ਲੋਕਾਂ ਨੂੰ ਇਹ ਤਾਂ ਪਤਾ ਹੈਗਾ ਕਿ ਇੱਦਾਂ ਰਾਤੋ ਰਾਤ ਜਿਹੜੀ ਹੈਗੀ ਜਿੰਨਾਂ ਨੇ ਜਗ੍ਹਾ ਬਣਾ ਦਿੱਤੀ, ਪਰ ਇਹ ਨਹੀਂ ਪਤਾ ਸੀ ਉਹਦੇ ਪਿੱਛੇ ਬਣਾਉਣ ਦਾ ਕਾਰਨ ਕੀ ਸੀਗਾ।
ਹਾਂਜੀ, ਟਾਇਲ ਦਾ ਕੰਮ ਆ ਇਹ ਅੰਗਰੇਜ਼ਾਂ ਦੇ ਟਾਈਮ ਦਾ ਹੋਇਆ ਆ, ਕਿਉਂਕਿ ਤੁਸੀਂ ਟਾਈਲਾਂ ਦੇ ਉੱਪਰ ਧਿਆਨ ਨਾਲ ਕਈ ਵਾਰੀ ਪੜ੍ਹੋ, ਕੋਈ ਮੇਡ ਇਨ ਜਾਪਾਨ ਆ, ਕੋਈ ਮੇਡ ਇਨ ਇੰਗਲੈਂਡ ਆ, ਕਿਉਂ ਹਾਂਜੀ, ਉਹ ਜਿਹੜੀਆਂ ਟਾਈਲਾਂ ਆ ਉਹ ਬਾਅਦ 'ਚ ਲੱਗੀਆਂ।
ਓਕੇ, ਠੀਕ ਆ। ਹਾਂ, ਮੇਰਾ ਇਹੀ ਸਵਾਲ ਸੀ। ਹਾਂਜੀ ਹਾਂਜੀ
ਕਹਿ ਰਹੇ ਵੀ ਇੱਕ ਰਾਤ ਵਿੱਚ ਬਣੀ ਹੈ ਇਹ, ਬਲਕਿ ਇੱਕ ਰਾਤ ਵਿੱਚ ਨਹੀਂ ਬਣੀ ਇਹ, ਇਹ ਸਿਰਫ 4 ਘੰਟੇ ਵਿੱਚ ਬਣੀ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਉਹਨਾਂ ਨੂੰ ਪਤਾ ਲੱਗ ਗਿਆ ਵੀ ਚੱਕੀ ਚੱਲਣ ਦੇ ਨਾਲ ਉਹਦਾ ਲੌਜਿਕ ਇਹ ਆ, ਉਹਦੇ ਵਿੱਚ ਚੱਕੀ ਚੱਲ ਗਈ ਆ ਵੀ ਲੋਕ ਉੱਠ ਖੜੇ ਆ ਹੁਣ, ਤੇ ਇਸ ਕਰਕੇ ਉਹਨਾਂ ਨੇ ਉਹ ਉੱਥੇ ਹੀ ਉਹ ਆਪਣਾ ਕੰਮ ਬੰਦ ਕਰ ਦਿੱਤਾ।
ਹਾਂਜੀ
1947 ਤੋਂ ਪਹਿਲਾਂ ਸਕੂਲ ਵੀ ਸੀਗਾ, ਹਾਂ ਸਕੂਲ ਸੀਗਾ, ਮਦਰਸਾ ਚੱਲਦਾ ਸੀ ਆਲਰੇਡੀ ਜੀ ਇੱਥੇ।
ਹਾਂਜੀ। ਅੱਛਾ, ਇੱਥੇ ਸਕੂਲ ਸੀ?
ਅਸੀਂ ਸੁਣਿਆ ਆ ਕਿ ਇੱਕ ਪਲੇਟ ਆ ਜਿਹੜੀ ਇੱਥੇ ਦੱਬੀ ਸੀਗੀ, ਉਹਦੇ ਜੇ ਉਹਨੂੰ ਪੱਟਾਂਗੇ ਤੇ ਉਹਦੇ ਵਿੱਚ ਸੋਨਾ ਨਿਕਲੂਗਾ, ਇਹ ਗੱਲ ਸੱਚ ਸੀ?
ਹਾਂਜੀ, ਬਿਲਕੁਲ ਸਹੀ ਗੱਲ ਹੈ, ਹਿੱਟ ਆ ਜੀ ਉਹ, ਪਰ ਕਿਸੇ ਨੇ ਦੇਖੀ ਨਹੀਂ ਹੈਗੀ ਉਹ।
ਹੂੰ। ਅੱਛਾ ਜੀ।
ਜੇ ਆਪਾਂ ਕਹੀਏ ਆਪਾਂ ਦੇਖੀ ਹੈ ਜਾਂ ਕਿਸੇ ਬਜ਼ੁਰਗ ਨੇ ਦੇਖੀ, ਕਿਸੇ ਨੇ ਦੇਖੀ ਹੈਗੀ ਉਹ। ਉਹਦੇ ਉੱਪਰ ਦੁਬਾਰਾ ਟਾਈਲਾਂ ਲਵਾਤੀਆਂ ਜੀ।
ਉਹਦੇ ਬਾਰੇ ਕਿਸੇ ਨੂੰ ਵੀ ਕੋਈ ਪਤਾ ਨਹੀਂ ਹੈਗਾ ਵੀ ਉਹ ਇੱਟ ਕਿੱਥੇ ਆ ਜਾਂ ਕਿੱਥੇ ਨਹੀਂ।
ਤੋਂ ਕਿਸੇ ਨੇ ਕੱਢਣ ਦੀ ਕੋਸ਼ਿਸ਼ ਵੀ ਕੀਤੀ ਸੀ, ਉਹ ਕੱਢ ਕੇ ਵੀ ਲੈ ਗਏ ਸੀਗੇ ਉਹ। ਆ ਚੌਂਕ ਮੂਹਰੇ ਆ, ਇਹ ਚੌਂਕ 'ਤੇ ਪਹੁੰਚੇ ਸੀ ਜ਼ੋਰ। ਜਦੋਂ ਗਾਂਹ ਨੂੰ ਜਾਂਦੇ ਉਦੋਂ ਦਿਸਣੋਂ ਹਟ ਜਾਂਦਾ ਸੀਗਾ, ਜਦੋਂ ਪਿੱਛੇ ਨੂੰ ਦੇਖਦੇ ਉਦੋਂ ਦਿਸਣਾ। ਉਹਨਾਂ ਨੂੰ ਹਾਰ ਮੰਨ ਕੇ ਉੱਥੇ ਲਾ ਕੇ ਲੈ ਗਏ, ਆਪਣੇ ਹੱਥਾਂ ਨਾਲ ਲਾ ਕੇ ਗਏ।
ਇੱਕ ਐਦਾਂ ਦੀ ਜਗ੍ਹਾ ਜੋ ਰਾਤੋ ਰਾਤ ਜਿੰਨਾਂ ਨੇ ਬਣਾ ਦਿੱਤੀ, ਤੇ ਅਸੀਂ ਉਸੇ ਪਿੰਡ ਵਿੱਚ ਖੜੇ ਆ। ਇਹ ਗੱਲਾਂ ਕਿੰਨੀਆਂ ਕੁ ਸੱਚੀਆਂ ਨੇ, ਅਸੀਂ ਇੱਥੇ ਦੇ ਲੋਕਲਸ ਨੂੰ ਵੀ ਪੁੱਛਾਂਗੇ। ਆਓ ਦਿਖਾਉਂਦੇ ਹਾਂ ਤੁਹਾਨੂੰ ਉਹ ਜਗ੍ਹਾ ਜੋ ਰਾਤੋ ਰਾਤ ਜਿੰਨਾਂ ਨੇ ਬਣਾ ਦਿੱਤੀ। ਆਓ ਅਸੀਂ ਤੁਹਾਨੂੰ ਲੈ ਕੇ ਚੱਲਦੇ ਹਾਂ ਅੰਦਰ। ਦੋਸਤੋ, ਮੇਰੇ ਨਾਲ ਮੇਰੀ ਵੀਡੀਓ ਵਿੱਚ ਮੇਰੇ ਸਾਥ ਦੇਣਗੇ ਮੇਰੇ ਦੋਸਤ ਗਗਨ।
ਚਲੋ ਦੋਸਤੋ, ਆਪਾਂ ਬਹੁਤੀਆਂ ਗੱਲਾਂ ਨਾ ਕਰਦੇ ਹੋਏ ਤੁਹਾਨੂੰ ਇੱਕ ਇੱਕ ਚੀਜ਼ ਦਿਖਾਵਾਂਗੇ। ਸਾਨੂੰ ਬਹੁਤ ਕੁਝ ਸੁਣਨ ਨੂੰ ਮਿਲਿਆ ਹੋਇਆ, ਜਿਵੇਂ ਕਿ ਇੱਥੇ ਟਾਈਲਾਂ ਲੱਗੀਆਂ ਹੋਈਆਂ ਨੇ। ਤੁਹਾਨੂੰ ਨੇਹਾ ਮੈਂ ਇੱਕ ਗੱਲ ਦੱਸ ਦਿੰਦਾ, ਲੋਕੀ ਇੱਥੋਂ ਜਿਹੜੀਆਂ ਟਾਈਲਾਂ ਨੇ ਹਨਾ, ਉਹ ਪੱਟ ਕੇ ਘਰੇ ਵੀ ਲੈ ਕੇ ਜਾਂਦੇ ਨੇ।
ਬਿਲਕੁਲ। ਪੱਟ ਕੇ ਲੈ ਕੇ ਗਏ। ਬਿਲਕੁਲ।
ਕਿਉਂ ਲੈ ਕੇ ਜਾਂਦੇ ਨੇ, ਇਹਦਾ ਰੀਜ਼ਨ ਪਤਾ ਹੈ?
ਨਹੀਂ।
ਇਹਦਾ ਰੀਜ਼ਨ ਥੋੜ੍ਹਾ ਜਿਹਾ ਮੈਨੂੰ ਪਤਾ ਆ, ਬਾਕੀ ਆਪਾਂ ਇੱਥੇ ਦੀ ਜਿਹੜੀ ਕਮੇਟੀ ਆ ਉਹਨਾਂ ਨੂੰ ਵੀ ਪੁੱਛਾਂਗੇ। ਕਹਿੰਦੇ ਨੇ ਕਿ ਜੋ ਇੱਥੋਂ ਟਾਈਲ ਪੱਟ ਕੇ ਲੈ ਕੇ ਜਾਂਦੇ ਨੇ, ਉਹ ਸਮਝਦੇ ਨੇ ਕਿ ਚੰਗੀ ਹੁੰਦੀ ਹੈ ਘਰ ਵਿੱਚ ਰੱਖਣੀ, ਜਾਂ ਆਪਣੇ ਘਰ ਮਕਾਨ ਵਿੱਚ ਲਗਾਉਂਦੇ ਨੇ ਤਾਂ ਉਹਨਾਂ ਦਾ ਜਿਹੜਾ ਮਕਾਨ ਆ ਉਹ ਵਧੀਆ, ਮਤਲਬ ਕਿ ਅੱਗੇ ਗਾਹਾਂ ਜਾ ਕੇ ਫਿਊਚਰ 'ਚ ਚੱਲਦਾ ਰਹੇ, ਹਾਂ, ਬਰਕਤ ਆਉਂਦੀ ਆ।
ਬਰਕਤ ਆਂਦੀ ਆ
ਤੁਹਾਨੂੰ ਇੱਕ ਸਾਡਾ ਛੋਟਾ ਜਿਹਾ ਮੈਸੇਜ ਆ ਸਾਰਿਆਂ ਨੂੰ, ਜੋ ਵੀ ਇੱਥੇ ਆਉਂਦੇ ਨੇ, ਜਿਨ੍ਹਾਂ ਨੇ ਵੀ ਇੱਥੇ ਆਉਣਾ ਆ, ਉਹ ਤੁਸੀਂ ਆਹ ਦੀਵਾਰ ਦੇ ਉੱਤੇ ਦੇਖ ਸਕਦੇ ਆ, ਬਹੁਤ ਜਾਣੇ ਆਪਣਾ ਨਾਮ ਲਿਖ ਕੇ ਗਏ ਹੋਏ ਨੇ ਲੋਕ, ਜੋ ਕਿ ਬਹੁਤ ਹੀ ਵੱਡੀ ਗਲਤ ਗੱਲ ਆ।
ਜੀ। ਤੇ ਹਾਰਟ ਵੀ ਬਣਾ ਕੇ ਗਏ ਹੋਏ ਆ।
ਇਹਦਾ ਮਤਲਬ ਨਹੀਂ ਕੋਈ ਇੱਥੇ ਬਣਦਾ ਇਸ ਚੀਜ਼ ਦਾ। ਇਸ ਚੀਜ਼ ਨੂੰ ਧਿਆਨ 'ਚ ਰੱਖੋ। ਇਹ ਜਗ੍ਹਾ ਆ ਜਿਹੜੀ ਅਸੀਂ ਅੰਦਰ ਗੱਲ ਕਰਕੇ ਆਏ ਸੀ, ਹੁਣ ਇੱਥੇ ਦੀ ਜਿਹੜੀ ਜਗ੍ਹਾ ਹੈਗੀ ਪਿਛਲੀ ਬੈਕ ਸਾਈਡ 'ਤੇ ਉਹ ਬਣਦੀ ਪਈ ਆ। ਤੇ ਅਸੀਂ ਉਹਨਾਂ ਨੂੰ ਇਹ ਗੱਲ ਪੁੱਛੀ ਸੀ ਕਿ ਤੁਸੀਂ ਇਹ ਜਗ੍ਹਾ ਨੂੰ, ਇਸ ਜਗ੍ਹਾ ਨੂੰ ਵੀ ਕੰਟੀਨਿਊ ਕਰੋਗੇ, ਮਤਲਬ ਕਿ ਇਸ ਜਗ੍ਹਾ ਨੂੰ ਵੀ ਬਣਾਉਂਗੇ ਤੁਸੀਂ?
ਤਾਂ ਉਹਨਾਂ ਨੇ ਸਾਨੂੰ ਇਹ ਗੱਲ ਕਹੀ ਕਿ ਇਹ ਜਿਹੜੀ ਜਗ੍ਹਾ ਆ ਅਸੀਂ ਬਿਲਕੁਲ ਨਹੀਂ ਛੇੜਨੀ ਹੈਗੀ,
ਕਿਉਂਕਿ ਉਹਨਾਂ ਨੇ ਕਿਹਾ ਕਿ ਪੁਰਾਣੀ ਚੀਜ਼ ਨੂੰ ਪੁਰਾਣੀ ਹੀ ਰਹਿਣ ਦਈਏ, ਉਹਨੂੰ ਰਿਪੇਅਰ ਜ਼ਰੂਰ ਕਰਾਂਗੇ ਪਰ ਇਹਨੂੰ ਛੇੜਾਂਗੇ ਨਹੀਂ।
ਬਿਲਕੁਲ ਇੱਥੇ ਦੇਖੋ ਤੁਸੀਂ ਆਹ ਕੁਝ ਲਿਖਿਆ ਹੋਇਆ ਆ। ਨੇਹਾ ਜੀ, ਇੱਕ ਵਾਰੀ ਆਹ ਦੁਬਾਰਾ ਤੁਸੀਂ ਮਾੜਾ ਪੜ੍ਹ ਕੇ ਦੱਸੋ ਯਾਰ ਕੀ ਲਿਖਿਆ ਹੋਇਆ ਆ।
ਗਗਨ, ਇਹ ਲਿਖਿਆ ਹੋਇਆ ਕਿ ਬਾਬਾ ਪੀਤੇ ਨੂੰ ਅਕਲ ਵਿੱਚ, ਕੋਈ ਐਦਾਂ ਦੀ ਵਰਡ ਲਿਖੀ ਹੋਈ, ਵਰਡਿੰਗ ਲਿਖੀ। ਉਸ ਤੋਂ ਬਾਅਦ ਤਾਂ ਪੂਰਾ ਪੂਰਾ ਏਦਾਂ ਲਿਖਿਆ ਆ, ਬਾਬਾ ਜੀ ਫੋਰਚੂਨਰ ਗੱਡੀ ਦੋ।
ਦੇਖੋ ਦੋਸਤੋ, ਜੇ ਸਾਡੇ ਕੋਲ ਕੁਝ ਵੀ ਮਿਸਟੇਕ ਹੁੰਦਾ ਜਾਂ ਕੁਝ ਗਲਤ ਬੋਲ ਹੁੰਦਾ ਤੇ ਤੁਸੀਂ ਉਹ ਕਮੈਂਟਾਂ ਦੇ ਵਿੱਚ ਸਾਨੂੰ ਜਿਹੜਾ ਹੈਗਾ ਸ਼ੇਅਰ ਕਰ ਸਕਦੇ ਆ, ਬਾਕੀ ਵੀ
ਕਰੈਕਟ ਕਰਕੇ ਦੱਸ ਸਕਦੇ ਆ ਜੇ ਤੁਹਾਨੂੰ ਸਮਝ ਆ ਰਿਹਾ ਤਾਂ।
ਹਾਂ, ਬਾਕੀ ਤੁਹਾਨੂੰ ਅਸੀਂ ਹੋਰ ਵੀ ਜੇ ਕੁਝ ਇੱਦਾਂ ਦਾ ਲਿਖਿਆ ਹੋਇਆ ਹੈ ਜਾਂ ਕੁਝ ਵੀ ਹੈ, ਉਹ ਅਸੀਂ ਟਰਾਈ ਕਰਾਂਗੇ। ਦੋਸਤੋ, ਮੈਨੂੰ ਇੱਥੇ ਆਏ ਨੂੰ ਬਹੁਤ ਟਾਈਮ ਹੋ ਗਿਆ ਆ। ਜੋ ਮੈਂ ਤੁਹਾਨੂੰ ਇੱਥੇ ਚੀਜ਼ਾਂ ਦਿਖਾਈਆਂ, ਜੋ ਲਿਖਿਆ ਹੋਇਆ ਆ, ਕਿਸੇ ਨੇ ਆਪਣੇ ਦਿਲ ਦੀ ਇੱਛਾ ਇੱਦਾਂ ਦੀ ਲਿਖੀ ਹੋਈ ਆ ਕਿ ਜੇ ਤੁਸੀਂ ਵੀ ਇਸ ਚੀਜ਼ ਨੂੰ ਇੱਥੇ ਹੋਵੋਗੇ ਦੇਖ ਕੇ ਤੁਹਾਡਾ ਵੀ ਹਾਸਾ ਨਿਕਲ ਜਾਣਾ ਕਿ ਕੋਈ ਕਹਿ ਰਿਹਾ ਮੇਰਾ ਕਿਸੇ ਦੇ ਨਾਲ ਵਿਆਹ ਹੋ ਜਾਵੇ ਤੇ ਕੋਈ ਕਹਿ ਰਿਹਾ ਕਿ ਮੈਨੂੰ ਫੋਰਚੂਨਰ ਗੱਡੀ ਮਿਲ ਜਾਵੇ,
ਤੇ ਕੋਈ ਕਹਿ ਰਿਹਾ ਮੈਨੂੰ ਬਾਹਰ ਭੇਜ ਦਿਓ।
ਹਾਂ, ਤੇ ਇਹ ਤੁਹਾਨੂੰ ਅਸੀਂ ਆਪਾਂ ਇੱਥੇ ਅਸੀਂ ਇਹ ਨਹੀਂ ਹੈਗਾ ਕਿ ਅਸੀਂ ਆਪ ਖੁਦ ਚੌਕ ਨਾਲ ਲਿਖ ਕੇ ਇੱਥੇ ਵੀਡੀਓ ਬਣਾ ਰਹੇ ਹਾਂ, ਪਹਿਲਾਂ ਹੀ ਲਿਖਿਆ ਹੋਇਆ ਹੈ ਸਾਰਾ ਕੁਝ ਨੇਹਾ, ਕਿਉਂਕਿ ਇੱਦਾਂ ਦੀਆਂ ਥਾਵਾਂ ਹੁਣ ਦੇਖਣ ਨੂੰ ਨਹੀਂ ਮਿਲਦੀਆਂ। ਤੇ ਤੁਹਾਨੂੰ ਅਸੀਂ ਇਹ ਵੀ ਰਿਕੁਐਸਟ ਕਰਦੇ ਹਾਂ ਤੇ ਅਸੀਂ ਕਮੇਟੀ ਵਾਲਿਆਂ ਤੋਂ ਵੀ ਇਹ ਚੀਜ਼ਾਂ ਦੇ ਬਾਰੇ ਗੱਲ ਕਰਾਂਗੇ ਤਾਂ ਉਹਨਾਂ ਨੂੰ ਵੀ ਇਹ ਪੁੱਛਾਂਗੇ। ਤੇ ਇੱਕ ਮੇਰੇ ਦਿਮਾਗ ਦੇ ਵਿੱਚ ਹੋਰ ਬਹੁਤ ਵੱਡਾ ਕੁਐਸਚਨ ਆ ਨੇਹਾ, ਜਿਹੜਾ ਕਿ ਮੈਂ ਤੁਹਾਨੂੰ ਦੱਸ ਕੇ ਹਟਿਆ ਕਿ ਇਹ ਟਾਈਲਾਂ ਦੇ ਉੱਪਰ ਜੋ ਇੰਗਲਿਸ਼ ਦੇ ਵਿੱਚ ਲਿਖਿਆ ਹੋਇਆ 1900 ਕਿੰਨਾ ਲਿਖਿਆ ਹੋਇਆ ਸੀਗਾ?
1942 ਲਿਖਿਆ ਹੈ, 1942।
40 1942। ਤੇ ਆਓ ਤੁਹਾਨੂੰ ਅਸੀਂ ਅੰਦਰੋਂ ਵੀ ਦਿਖਾ ਦਿੰਦੇ ਹਾਂ ਜਗ੍ਹਾ। ਤੇ ਜੋ ਕਾਰਾਗਰੀ ਕੀਤੀ ਹੋਈ ਆ ਉਹ ਸਾਰੀ ਬਾਹਰੋਂ ਬਾਹਰ ਆ। ਅਸੀਂ ਉੱਪਰ ਕੋਈ ਇੱਦਾਂ ਦਾ ਰਾਸਤਾ ਨਹੀਂ ਹੈਗਾ ਜਾਣ ਦਾ ਜੋ ਅਸੀਂ ਤੁਹਾਨੂੰ ਦਿਖਾ ਦਈਏ, ਉੱਪਰ ਜਾਣ ਦਾ ਕੋਈ ਰਾਸਤਾ ਨਹੀਂ ਹੈ, ਨਹੀਂ ਤਾਂ ਤੁਹਾਨੂੰ ਕੋਈ ਇੱਦਾਂ ਅਸੀਂ ਉੱਪਰੋਂ ਦਿਖਾ ਸਕਦੇ। ਤੇ ਅਸੀਂ ਤੁਹਾਨੂੰ ਇਹ ਸਾਰਾ ਵੈਸੇ ਦਿਖਾ ਦਿੰਦੇ ਹਾਂ ਕਲੋਜ਼ ਕਰਕੇ ਵੀ ਇੱਥੇ ਕੀ ਕੀ ਬਣਿਆ ਹੋਇਆ ਆ। ਤੇ ਆਓ ਤੁਹਾਨੂੰ ਪਹਿਲਾਂ ਅੰਦਰ ਦਿਖਾ ਦਿੰਦੇ ਹਾਂ।
ਜੀ।
ਤੇ ਜਿੱਦਾਂ ਵੈਸੇ ਆਹ ਆ ਜ਼ਰੂਰ ਕਿ ਪਹਿਲੇ ਟਾਈਮ ਦੇ ਵਿੱਚ ਆਲੇ ਹੁੰਦੇ ਸੀਗੇ, ਤੁਸੀਂ ਆਹ ਆਲੇ ਦੇਖ ਸਕਦੇ ਆ, ਜਗ੍ਹਾ ਦੀਵਾ ਰੱਖਣ ਨੂੰ ਰੱਖਦੇ ਹੁੰਦੇ ਸੀ ਆਲੇ, ਸਮਾਨ ਰੱਖਣ ਨੂੰ ਵੀ ਰੱਖਦੇ ਹੁੰਦੇ ਸੀ ਆਲੇ। ਤੇ ਆਓ ਅੰਦਰ ਇੰਨਾ ਕੁਛ ਜ਼ਿਆਦਾ ਹੈ ਨਹੀਂ ਦਿਖਾਉਣ ਵਾਲਾ, ਤੇ ਬਾਹਰ ਤੁਹਾਨੂੰ ਦਿਖਾਉਂਦੇ ਹਾਂ ਜੋ ਕਿ ਬਾਹਰ ਕੀ ਆਪਣੇ ਲਗਾਈਆਂ ਹੋਈਆਂ ਨੇ ਪਲੇਟਾਂ। ਆਇਓ ਤੁਹਾਨੂੰ ਬਾਹਰ ਦਿਖਾਉਂਦੇ ਹਾਂ। ਦੋਸਤੋ, ਆਹ ਜਿਹੜੀਆਂ ਤੁਸੀਂ ਪਲੇਟਾਂ ਦੇਖ ਰਹੇ ਆ ਨਾ, ਇਹ ਪਲੇਟਾਂ ਲੱਗੀਆਂ ਹੋਈਆਂ ਨੇ ਪੁਰਾਣੀਆਂ, ਤੇ ਆਹ ਵੀ ਪਲੇਟਾਂ ਲੱਗੀਆਂ ਹੋਈਆਂ ਨੇ। ਹੁਣ ਮੇਰੇ ਦਿਮਾਗ ਦੇ ਵਿੱਚ ਇੱਕ ਹੀ ਸਵਾਲ ਬਾਰ-ਬਾਰ ਆ ਰਿਹਾ ਆ ਕਿ ਇਹ ਪਲੇਟਾਂ ਲੱਗੀਆਂ ਹੋਈਆਂ ਨੇ ਜੋ ਰਾਤੋ ਰਾਤ ਜਿੰਨਾਂ ਨੇ ਲਗਾਈਆਂ ਹੋਈਆਂ ਸੀ, ਜਾਂ ਫਿਰ ਇਹ ਇੱਟ ਦੀ ਗੱਲ ਕਰ ਰਹੇ ਆ। ਤੇ ਆਹ ਤਾਂ ਚਲੋ ਰਿਪੇਅਰ ਕੀਤੇ ਹੋਏ ਆ ਕੋਲੇ, ਤਾਂ ਪਤਾ ਲੱਗਦਾ ਕਿਸੇ ਨੇ ਆਹ ਪਲੇਟ ਇੱਥੋਂ ਲਾਈ ਹੋਈ ਆ, ਦੇਖੋ ਪੂਰੀ ਦੀ ਪੂਰੀ। ਤੇ ਬੜੇ ਸਵਾਲ ਨੇ, ਕਮੇਟੀ ਵਾਲਿਆਂ ਤੋਂ ਵੀ ਪੁੱਛਾਂਗੇ। ਦੋਸਤੋ, ਇਹ ਉਹ ਜਗ੍ਹਾ ਆ ਜਿਹਨੂੰ ਰਾਤੋ ਰਾਤ ਜਿੰਨਾਂ ਨੇ ਬਣਾਇਆ ਸੀ। ਨੇਹਾ ਦੇ ਕੋਲ ਵੀ ਬਹੁਤ ਸਵਾਲ ਨੇ ਇੱਦਾਂ ਦੇ ਜੋ ਕਿ ਸਾਡੇ ਦਿਲ ਦੇ ਵਿੱਚ ਆ ਰਹੇ ਨੇ। ਤੁਹਾਨੂੰ ਅਸੀਂ ਜਿਵੇਂ ਕਿ ਪਲੇਟਾਂ ਦੇ ਵਿੱਚ ਦਿਖਾਇਆ ਹੋਇਆ, ਲਿਖਿਆ ਹੋਇਆ ਆ ਕਿ ਇਹ 1942 ਲਿਖਿਆ ਹੋਇਆ ਆ, ਤੇ ਜਿਹੜੀ ਜਗ੍ਹਾ ਆ ਬਹੁਤ ਜ਼ਿਆਦਾ ਪੁਰਾਣੀ ਆ। ਆਪਾਂ ਕਮੇਟੀ ਵਾਲਿਆਂ ਦੇ ਨਾਲ ਗੱਲ ਕਰਕੇ ਵੀ ਪੁੱਛਾਂਗੇ ਕਿ ਜੋ ਵੀ ਫੁਟੇਜ ਹੈਗੀ ਆ ਉਹਨਾਂ ਦੇ ਨਾਲ ਬੈਠ ਕੇ ਅਸੀਂ ਗੱਲ ਕਰਕੇ ਦੇਖਾਂਗੇ ਕਿ ਉਹਨਾਂ ਦਾ ਇਸ ਟਾਇਲ ਦੇ ਬਾਰੇ ਕੀ ਕਹਿਣਾ ਆ, ਇੱਥੇ ਆ ਜੋ ਲਿਖਿਆ ਹੋਇਆ ਆ ਉਹਦੇ ਬਾਰੇ ਕੀ ਕਹਿਣਾ ਆ, ਤੇ ਆ ਜੋ ਲੋਕੀ ਇੱਥੋਂ ਟਾਈਲਾਂ ਪੱਟ ਕੇ ਲੈ ਕੇ ਜਾਂਦੇ ਆ ਉਹਦੇ ਬਾਰੇ ਕੀ ਕਹਿਣਾ। ਤੇ ਤੁਸੀਂ ਸਾਨੂੰ ਇਹ ਕਮੈਂਟਾਂ ਵਿੱਚ ਜ਼ਰੂਰ ਦੱਸੋ ਜੋ ਲੋਕ ਇੱਥੇ ਲੂਣ, ਝਾੜੂ ਤੇ ਸ਼ੀਸ਼ਾ ਰੱਖ ਕੇ ਜਾਂਦੇ ਨੇ। ਉਹ ਕਿਉਂ ਰੱਖ ਕੇ ਜਾਂਦੇ ਨੇ, ਉਹਦੇ ਪਿੱਛੇ ਦਾ ਕੀ ਕਾਰਨ ਹੁੰਦਾ ਆ, ਇਹ ਜ਼ਰੂਰ ਦੱਸੋ। ਤੇ ਅਸੀਂ ਤੁਹਾਨੂੰ ਹੁਣ ਕਮੇਟੀ ਵਾਲਿਆਂ ਦੇ ਕੋਲ ਲੈ ਕੇ ਜਾਂਦੇ ਨੇ ਤੇ ਅਸੀਂ ਬਾਹਰੋਂ ਵੀ ਤੁਹਾਨੂੰ ਜਗ੍ਹਾ ਇੱਕ ਵਾਰੀ ਜ਼ਰੂਰ ਦਿਖਾਵਾਂਗੇ। ਇੱਥੇ ਇੱਕ ਬਾਹਰ ਤਲਾਅ ਵੀ ਹੈ, ਜਿਹੜਾ ਕਿ ਇਹ ਗੱਲ ਵਿੱਚੇ ਹੀ ਛੱਡ ਹੋ ਗਈ ਸਾਡੇ ਕੋਲ, ਜਿਹੜਾ ਕਿ ਇੱਥੇ ਤਲਾਅ ਹੈਗਾ, ਤੁਸੀਂ ਆਹ ਦੇਖ ਸਕਦੇ ਆ ਫੁਟੇਜ ਦੇ ਵਿੱਚ। ਇਹ ਤਲਾਅ ਦੇ ਵਿੱਚ ਕਹਿੰਦੇ ਨੇ ਨੇਹਾ ਜਿਹੜਾ ਨਹਾ ਕੇ ਜਾਂਦਾ ਆ ਤੇ ਉਹਦੇ ਜੋ ਵੀ
ਅਲਰਜੀ ਹੁੰਦੀ ਹੈ ਸਰੀਰ ਤੇ ਜਾਂ ਕੋਈ ਵੀ ਖਾਰਸ਼ ਹੁੰਦੀ ਹੈ, ਉਹ ਸਾਰੀ ਹਟ ਜਾਂਦੀ ਹੈ।
ਤੁਸੀਂ ਇੱਕ ਗੱਲ ਕਰ ਰਹੇ ਸੀਗੇ ਕਿ ਮਤਲਬ ਕੋਈ ਤੁਹਾਡਾ ਨੋਨ ਸੀਗਾ?
ਬਿਲਕੁਲ, ਸਾਡੇ ਕੋਈ ਰਿਲੇਟਿਵ ਸੀਗੇ ਜਿਨ੍ਹਾਂ ਦੇ ਬਹੁਤ ਜ਼ਿਆਦਾ ਸਰੀਰ ਤੇ ਅਲਰਜੀ ਸੀ ਤੇ ਉਹ ਇੱਥੇ ਨਹਾ ਕੇ ਜਾਂਦੇ ਸੀ ਤੇ ਉਹਨਾਂ ਦੇ ਅਲਰਜੀ ਜੇ ਹਟ ਗਈ ਸੀ।
ਹਾਂ, ਕਿ ਉਹ ਇੱਥੇ ਆ ਕੇ ਹਾਂ ਹਾਂ ਅੱਛਾ ਜੀ, ਆਂਦੇ ਕਿੱਥੋਂ ਸੀ ਇਹ ਵੀ ਦੱਸੋ ਨਾ ਮਾੜਾ।
ਉਹ ਨਵੇਂ ਸ਼ਹਿਰ ਤੋਂ ਆਉਂਦੇ ਸੀ।
ਨਵੇਂ ਸ਼ਹਿਰ ਤੋਂ ਦੇਖ ਲਓ ਦੋਸਤੋ ਆਂਦੇ ਸੀ ਤੇ ਉਹਨਾਂ ਦੇ ਉਹ ਹਟ ਗਈ ਸੀ ਫਿਰ?
ਬਿਲਕੁਲ, ਥੋੜੇ ਟਾਈਮ ਲਈ ਹਟੀ ਸੀ, ਜ਼ਰੂਰ ਹਟੀ ਸੀ, ਪਰ ਹੁਣ ਉਹ ਬਿਲਕੁਲ ਠੀਕ ਆ, ਉਹਨਾਂ ਦੇ ਨਹੀਂ ਹੈਗੀ।
ਹੂੰ ਹੂੰ ਠੀਕ ਆ। ਤੇ ਦੋਸਤੋ ਆਓ ਅਸੀਂ ਤੁਹਾਨੂੰ ਲੈ ਕੇ ਚੱਲਦੇ ਹਾਂ ਹੁਣ ਕਮੇਟੀ ਵਾਲਿਆਂ ਦੇ ਨਾਲ, ਜੋ ਕਿ ਇੱਥੇ ਦੀ ਦੇਖ ਰੇਖ ਕਰ ਰਹੇ ਨੇ, ਸਾਂਭ ਸੰਭਾਲ ਕਰ ਰਹੇ ਨੇ। ਮੈਂ ਬਹੁਤ ਛੋਟਾ ਹੁੰਦਾ ਸੀ, ਆਪਣੇ ਦੋਸਤਾਂ ਦੇ ਨਾਲ ਇੱਥੇ ਆਉਂਦੇ ਹੁੰਦੇ ਸੀ, ਅਸੀਂ ਨਹਾਉਣ ਵੀ ਆਉਂਦੇ ਸੀਗੇ ਅਸੀਂ ਇੱਥੇ।
ਹੂੰ
ਤੇ ਉਸ ਟਾਈਮ ਇੱਥੇ ਆਲੇ ਦੁਆਲੇ ਕੁਛ ਨਹੀਂ ਹੁੰਦਾ ਸੀ, ਉਸ ਟਾਈਮ ਇੱਥੇ ਸਾਰਾ ਹੀ ਬੂਟੇ ਜੰਗਲ ਟਾਈਪ ਹੁੰਦਾ ਸੀ।
ਬਿਲਕੁਲ
ਪਰ ਹੁਣ ਬਹੁਤ ਹੀ ਵਧੀਆ ਕੰਮ ਹੋ ਰਿਹਾ ਕਿ ਇੱਥੇ ਇਹਨਾਂ ਨੇ ਸਾਫ਼ ਸਫਾਈ ਕਰਕੇ ਤਾਂ ਆਪਣੇ ਬਗਲ ਕਰ ਲਿਆ ਆ ਤੇ ਬਹੁਤ ਵਧੀਆ ਗੱਲ ਲੱਗੀ ਆ। ਪਰ ਜਿਹੜੀ ਆਹ ਚੀਜ਼ ਕੀਤੀ ਹੋਈ ਆ, ਇਹ ਪਲੀਜ਼ ਅਸੀਂ ਤੁਹਾਨੂੰ ਰਿਕੁਐਸਟ ਕਰਦੇ ਆ, ਮੇਰੇ ਖਿਆਲ ਦੇ ਨਾਲ ਕਮੇਟੀ ਵਾਲੇ ਵੀ ਇਸ ਚੀਜ਼ ਨੂੰ ਗਲਤ ਜ਼ਰੂਰ ਮੰਨਦੇ ਹੋਣਗੇ।
ਬਿਲਕੁਲ
ਅਸੀਂ ਉਹਨਾਂ ਨਾਲ ਗੱਲ ਕਰਕੇ ਪੁੱਛਦੇ ਹਾਂ ਉਹਨਾਂ ਦਾ ਇਸ ਬਾਰੇ ਕੀ ਕਹਿਣਾ ਹੈ। ਆਓ ਆਪਾਂ ਚੱਲਦੇ ਹਾਂ ਉੱਧਰ।
ਬਿਲਕੁਲ।
ਬਹੁਤ ਜ਼ਿਆਦਾ ਲੋਕਾਂ ਦੇ ਨਾ ਜਿੱਦਾਂ ਸੁਣਿਆ ਹੋਇਆ ਜਗ੍ਹਾ ਦੇ ਬਾਰੇ ਬਹੁਤ ਕਿ ਜਗ੍ਹਾ ਬਣਾਈ ਆ ਰਾਤੋ ਰਾਤ ਜਿੰਨਾਂ ਨੇ ਜਗ੍ਹਾ ਬਣਾਤੀ ਆ।
ਹਾਂਜੀ ਹਾਂਜੀ
ਲੋਕਾਂ ਨੂੰ ਇਹ ਤਾਂ ਪਤਾ ਹੈਗਾ ਕਿ ਰਾਤੋ ਰਾਤ ਜਿਹੜੀ ਹੈਗੀ ਜਿੰਨਾਂ ਨੇ ਜਗ੍ਹਾ ਬਣਾ ਦਿੱਤੀ, ਪਰ ਇਹ ਨਹੀਂ ਪਤਾ ਸੀ ਉਹਦੇ ਪਿੱਛੇ ਬਣਾਉਣ ਦਾ ਕਾਰਨ ਕੀ ਸੀਗਾ।
ਹਾਂਜੀ, ਠੀਕ ਹੈ ਜੀ।
ਤੇ ਪਹਿਲਾਂ ਤੁਸੀਂ ਆਪਣਾ ਨਾਮ ਦੱਸ ਦਿਓ ਸਾਰਿਆਂ ਨੂੰ ਤੇ ਆਪਾਂ ਸਟੈਪ ਬਾਏ ਸਟੈਪ ਫਿਰ ਅੱਗੇ ਚੱਲਦੇ ਚੱਲਾਂਗੇ।
ਠੀਕ ਹੈ ਜੀ। ਹਾਂਜੀ, ਮੇਰਾ ਨਾਮ ਅਮਰੀਕ ਸਿੰਘ ਹੈ ਜੀ ਅਤੇ ਇਹ ਜਿਹੜੀ ਜਗ੍ਹਾ ਹੈ ਇਹ ਦਰਵੇਸ਼ ਪਿੰਡ ਦੇ ਵਿੱਚ ਫਗਵਾੜਾ ਤੋਂ 7 ਕਿਲੋਮੀਟਰ ਜਿਹੜੀ ਨਕੋਦਰ 'ਤੇ ਰੋਡ ਆਉਂਦੀ ਆ, ਉਹਦੇ 'ਤੇ ਇਹ ਜਗ੍ਹਾ ਸਥਿਤ ਆ ਜੀ।
ਠੀਕ ਆ ਜੀ। ਠੀਕ ਆ ਜੀ।
ਅਤੇ ਇਹ ਜਗ੍ਹਾ ਦੀ ਜਿਹੜੀ ਹੋਂਦ ਆ, ਇਹ ਹੋਂਦ ਵਿੱਚ ਆਈ ਸੀ 1272 ਸੰਨ ਦੇ ਵਿੱਚ।
ਠੀਕ ਆ ਜੀ।
ਠੀਕ ਹੈ ਜੀ। ਇੱਥੇ ਬਾਬਾ ਜੁੰਮੇ ਸ਼ਾਹ ਜੀ ਦਾ ਸਥਾਨ ਹੈ ਜੀ। ਇਹ ਬਾਬਾ ਜੁੰਮੇ ਸ਼ਾਹ ਜੀ ਬਗਦਾਦ ਸ਼ਹਿਰ ਤੋਂ ਆ ਕੇ ਇੱਥੇ ਵਸੇ ਸੀ। ਇਸ ਜਗ੍ਹਾ ਨੂੰ ਹੋਂਦ ਵਿੱਚ ਆਉਣ ਦਾ ਕਾਰਨ, ਜਿੰਨਾਂ ਦੁਆਰਾ ਬਣਾਉਣ ਦਾ ਕਾਰਨ ਇਹ ਸੀਗਾ, ਬਾਬਾ ਜੁੰਮੇ ਸ਼ਾਹ ਜੀ ਜਿਹੜਾ ਨਾਲ ਦੇ 1 ਕਿਲੋਮੀਟਰ ਦੇ ਦਰਵੇਸ਼ ਪਿੰਡ ਹੈ, ਉਹਦੇ ਵਿੱਚ ਨਮਾਜ਼ ਪੜ੍ਹਨ ਗਏ ਸੀ।
ਅੱਛਾ ਜੀ।
ਠੀਕ ਹੈ ਜੀ। ਨਮਾਜ਼ ਪੜ੍ਹਨ ਗਏ ਸੀ ਮਸੀਤ 'ਤੇ, ਤਾਂ ਮੌਲਵੀ ਨੇ ਕਹਿ ਦਿੱਤਾ ਵੀ ਹੁਣ ਨਮਾਜ਼ ਦਾ ਟਾਈਮ ਨਹੀਂ ਹੈਗਾ।
ਅੱਛਾ ਜੀ।
ਅਤੇ ਉਹ ਬਹੁਤ ਹੀ ਪਹੁੰਚੇ ਹੋਏ ਰੱਬ ਦੇ ਭਗਤੀ ਕਰਨ ਵਾਲੇ ਇਨਸਾਨ ਸੀ ਬਾਬਾ ਜੁੰਮੇ ਸ਼ਾਹ ਜੀ। ਉਹਨਾਂ ਨੇ ਆ ਕੇ ਦੁਬਾਰਾ ਇਸ ਸਥਾਨ 'ਤੇ ਅਰਦਾਸ ਬੇਨਤੀ ਕੀਤੀ ਆਪਣੇ ਪਰਮਾਤਮਾ ਮੂਹਰੇ ਵੀ ਮੌਲਵੀ ਤਾਂ ਮੈਨੂੰ ਨਮਾਜ਼ ਪੜ੍ਹਨ ਤੋਂ ਰੋਕ ਰਿਹਾ ਆ, ਅਤੇ ਇਸ ਕਰਕੇ ਮੈਨੂੰ ਇੱਦਾਂ ਦਾ ਸਥਾਨ ਬਣਾ ਕੇ ਦਿਓ ਆਪਣਾ ਨਮਾਜ਼ ਕਰਨ, ਜਿੱਥੇ ਨਮਾਜ਼ ਕਰਨ ਦੇ ਉੱਤੇ ਕੋਈ ਵੀ ਸਮਾਂ ਜਾਂ ਪਾਬੰਦੀ ਨਾ ਹੋਵੇ ਟਾਈਮ ਦੀ, ਮੈਂ ਜਦੋਂ ਮਰਜ਼ੀ ਤੁਹਾਡੀ ਇਬਾਦਤ ਕਰ ਸਕਾਂ।
ਅੱਛਾ ਜੀ। ਹਾਂ। ਅੱਛਾ ਜੀ। ਠੀਕ ਆ ਜੀ।
ਪਰਮਾਤਮਾ ਨੇ ਉਹਨਾਂ ਦੀ ਗੱਲ ਸੁਣਦੇ ਹੋਏ ਫਿਰ ਇਹ ਸਥਾਨ ਰਾਤੋ ਰਾਤ ਜਿੰਨਾਂ ਤੇ ਪਰੀਆਂ ਕੋਲੋਂ ਤਿਆਰ ਕਰਵਾਇਆ ਸੀ।
ਅੱਛਾ ਜੀ, ਇੱਥੇ ਮੈਂ ਇੱਕ ਤੁਹਾਨੂੰ ਛੋਟੀ ਜਿਹੀ ਚੀਜ਼ ਪੁੱਛਣਾ ਚਾਹੁੰਦਾ। ਜਦੋਂ ਇਹ ਜਗ੍ਹਾ ਕਹਿੰਦੇ ਸੀਗੇ ਬਣਾਈ, ਮਤਲਬ ਬਣਾਈ ਸੀ, ਉਸ ਤੋਂ ਪਹਿਲਾਂ ਇੱਥੇ ਹੈ ਸੀ ਕੁਛ?
ਨਹੀਂ, ਇੱਥੇ ਉਜਾੜ ਬੀਆਬਾਨ ਸੀ, ਸਿਰਫ ਉਹਨਾਂ ਦਾ ਸਥਾਨ ਸੀ। ਉਹ ਜਦੋਂ ਬਗਦਾਦ ਤੋਂ ਆਏ, ਇੱਥੇ ਜੰਗਲ ਸੀ ਪਹਿਲਾਂ, ਅਤੇ ਉਹਨਾਂ ਨੇ ਇੱਥੇ ਆ ਕੇ ਹੀ ਆਪਣਾ ਰਹਿਣਾ ਸ਼ੁਰੂ ਕਰ ਦਿੱਤਾ ਸੀ ਬਾਬਾ ਜੁੰਮੇ ਸ਼ਾਹ ਜੀ ਨੇ।
ਅੱਛਾ ਜੀ। ਠੀਕ ਆ ਜੀ। ਅੱਛਾ ਜੀ, ਜਿੱਦਾਂ ਹੁਣ ਆਪਣੇ ਪਹਿਲਾਂ ਨਾਲੋਂ ਹੁਣ ਲੋਕ ਜਿਹੜੇ ਹੈਗੇ ਆ, ਜਿੱਦਾਂ ਅਸੀਂ ਵੀ ਛੋਟੇ ਹੁੰਦੇ ਆਉਂਦੇ ਹੁੰਦੇ ਸੀਗੇ ਇੱਥੇ, ਮੈਂ ਵੀ ਬਹੁਤ ਛੋਟਾ ਹੁੰਦਾ ਆਉਂਦੇ ਹੁੰਦੇ, ਨਹਾਉਣ ਆਉਂਦੇ ਹੁੰਦੇ ਸੀਗੇ, ਚੜਾ ਹੁੰਦਾ ਸੀਗਾ।
ਹਾਂਜੀ। ਹਾਂਜੀ ਹਾਂਜੀ। ਹਾਂਜੀ।
ਤੇ ਉੱਥੇ ਹੁਣ ਜਿੱਦਾਂ ਪਿੱਛੇ ਜਗ੍ਹਾ ਬਣੀ ਹੋਈ ਆ, ਤੇ ਇਹ ਵੀ ਬੜਾ ਸੁਣਨ ਨੂੰ ਮਿਲਦਾ ਕਿ ਲੋਕੀ ਜਿਹੜੀ ਉੱਥੋਂ ਟਾਇਲ ਲੱਗੀ ਹੋਈ ਆ, ਉਹ ਵੀ ਲਾਹ ਲਾਹ ਕੇ ਲੈ ਕੇ ਜਾਂਦੇ ਆ।
ਹਾਂਜੀ। ਹਾਂਜੀ।
ਇਹ ਗੱਲ ਸੱਚੀ ਆ ਇਹ?
ਦੇਖੋ ਜੀ, ਪਹਿਲਾਂ ਇੱਥੇ ਇੰਨਾ ਕਿਉਂਕਿ ਬਾਬਾ ਜੀ ਵੀ ਬਿਰਧ ਹੋ ਗਏ ਸੀ ਜਿਹੜੇ ਪਹਿਲੇ ਇੱਥੇ ਬਾਬਾ ਜੀ, ਅਤੇ ਉਹ ਆਪਣੇ ਪਿੰਡ ਵਾਪਸ ਚਲੇ ਜਾਂਦੇ ਸੀਗੇ ਕਿਉਂਕਿ ਉਹਨਾਂ ਦੀ ਉਮਰ ਬਹੁਤ ਹੋ ਚੁੱਕੀ ਸੀ।
ਹਾਂਜੀ। ਅੱਛਾ ਜੀ।
ਅਤੇ ਹੁਣ ਇਸ ਸਥਾਨ ਦਾ ਜਿਹੜਾ ਸਾਰਾ ਹੀ ਕੰਟਰੋਲ ਆ, ਉਹ ਜੀ ਕਮੇਟੀ ਨੇ ਸੰਭਾਲ ਲਿਆ।
ਹਾਂਜੀ।
ਦਰਵੇਸ਼ ਪਿੰਡ ਦੀ ਪੰਚਾਇਤ, ਸਾਰਾ ਦਰਵੇਸ਼ ਪਿੰਡ ਦੀ ਕਮੇਟੀ ਇਹਨੂੰ ਸਾਂਭ ਰਹੀ ਹੈ ਜੀ।
ਅੱਛਾ ਜੀ। ਅੱਛਾ ਜੀ, ਠੀਕ ਆ।
ਅਤੇ ਹੁਣ ਇਸ ਚੀਜ਼ ਦੀ ਬਹੁਤ ਜ਼ਿਆਦਾ ਕੋਸ਼ਿਸ਼ ਕੀਤੀ ਜਾ ਰਹੀ ਆ ਵੀ ਇਸ ਜਗ੍ਹਾ ਤੋਂ ਵੱਧ ਤੋਂ ਵੱਧ ਸੰਭਾਲ ਕੀਤੀ ਜਾ ਸਕੇ। ਹੁਣ ਤੁਸੀਂ ਦੇਖ ਹੀ ਰਹੇ ਆ ਵੀ ਚਾਰ ਦੀਵਾਰੀ ਵੀ ਕਰ ਦਿੱਤੀ ਗਈ ਆ ਅਤੇ ਹਾਂਜੀ, ਅਤੇ ਲੰਗਰ ਹਾਲ ਦਾ ਵੀ ਕੰਮ ਚੱਲ ਰਿਹਾ।
ਹਾਂਜੀ ਹਾਂਜੀ। ਹਾਂਜੀ, ਬਹੁਤ ਵਧੀਆ ਇਹ। ਹਾਂਜੀ।
ਇਸ ਤੋਂ ਬਾਅਦ ਸਰੋਵਰ ਦੀ ਸੇਵਾ ਵੀ ਸ਼ੁਰੂ ਹੋ ਰਹੀ ਆ।
ਹਾਂਜੀ ਹਾਂਜੀ।
ਜਿਹੜੀ ਉੱਧਰ ਦਰਗਾਹ ਬਣੀ ਹੋਈ ਆ ਰਾਤੋ ਰਾਤ ਵਾਲੀ, ਉਹਦਾ ਵੀ ਰਿਪੇਅਰ ਕਰਾ ਦਿੱਤੀ ਗਈ ਆ, ਪੇਂਟ ਵਗੈਰਾ ਸਾਰਾ ਕਰਵਾਇਆ, ਉਹ ਹੁਣੇ ਕਰਵਾਇਆ ਗਿਆ ਜੀ।
ਠੀਕ ਆ ਜੀ। ਮੈਂ ਹੁਣ ਕੱਲ੍ਹ ਵੀ ਗੱਲ ਕੀਤੀ ਸੀ ਬਾਬਾ ਜੀ ਨਾਲ, ਤੇ ਉਹ ਕਹਿੰਦੇ ਸੀਗੇ ਕਿ ਜਿਹੜੀ ਇਹ ਜਗ੍ਹਾ ਜਿੱਦਾਂ ਹੁਣ ਇੱਥੇ ਬਣਦਾ ਪਿਆ ਆ, ਹਾਲ ਬਣਦਾ ਪਿਆ, ਸਾਰਾ ਬਣ ਰਿਹਾ, ਚਾਰ ਦੀਵਾਰੀ ਹੋ ਗਈ ਆ, ਤੇ ਉਹ ਗੱਲ ਕਰ ਰਹੇ ਸੀਗੇ ਕਿ ਅਸੀਂ ਉਹ ਜਿਹੜੀ ਜਗ੍ਹਾ ਉਹਨੂੰ ਬਿਲਕੁਲ ਨਹੀਂ ਛੇੜਨਾ ਹੈਗਾ, ਹਨਾ।
ਹਾਂਜੀ। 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 ਹਾਂਜੀ ਹਾਂਜੀ। ਉਹਦੇ ਸਿਰਫ ਆਪਾਂ ਜਿਹੜੀ ਐਜ਼ it is ਹੈਗੀ ਆ, ਉੱਦਾਂ ਹੀ ਆਪਾਂ ਉਹਦੀ ਸਾਂਭ ਦੇਖਭਾਲ ਕਰਾਂਗੇ, ਸਾਂਭ ਸੰਭਾਲ ਕਰਾਂਗੇ, ਕਿਉਂਕਿ ਉਹ ਬਹੁਤ ਪੁਰਾਤਨ ਆ ਅਤੇ ਅਸੀਂ ਨਹੀਂ ਚਾਹੁੰਦੇ ਵੀ ਪੁਰਾਣੀਆਂ ਚੀਜ਼ਾਂ ਨਾਲ ਬਾਹਲੀ ਛੇੜਛਾੜ ਕੀਤੀ ਜਾਵੇ।
ਹਾਂਜੀ। ਹਾਂਜੀ।
ਜੋ ਉਹਦਾ ਓਰੀਜਨਲ ਰੂਪ ਹੈਗਾ ਆ, ਉਸੇ ਰੂਪ ਵਿੱਚ ਉਹਨੂੰ ਰੱਖਿਆ ਜਾਊਗਾ।
ਠੀਕ ਆ ਜੀ।
ਬਸ ਇਹੀ ਕੋਸ਼ਿਸ਼ ਕੀਤੀ ਜਾਊਗੀ ਵੀ ਜਿੱਦਾਂ ਹੈਗੀ ਆ ਉੱਦਾਂ ਹੀ ਉਹ ਕਾਇਮ ਰਹੇ।
ਠੀਕ ਆ ਜੀ। ਠੀਕ ਆ ਜੀ।
ਹਾਂਜੀ, ਅਤੇ ਕਿ ਜੇ ਆਪਾਂ ਉਹਨਾਂ ਦੀ ਨਾਲ ਛੇੜਛਾੜ ਕਰਾਂਗੇ ਤਾਂ ਫਿਰ ਉਹਦੀ ਜੋ ਓਰੀਜਨਲ ਦਿੱਖ ਆ ਉਹ ਖਰਾਬ ਹੋਊਗੀ। ਹਾਂਜੀ।
ਉਹ ਤਾਂ ਬਿਲਕੁਲ ਤੁਹਾਡੀ ਗੱਲ ਸਹੀ ਹੈ।
ਹਾਂਜੀ।
ਅੱਛਾ, ਮੈਂ ਇੱਕ ਨਾ ਹੋਰ ਚੀਜ਼ ਪੁੱਛਣੀ ਸੀ। ਅਸੀਂ ਨਾ ਕੱਲ੍ਹ ਜਦੋਂ ਉੱਧਰ ਵੀਡੀਓ ਸ਼ੂਟ ਕੀਤੀ ਆ, ਉੱਧਰ ਵੀਡੀਓ ਬਣਾਈ ਆ, ਜਿਹੜੇ ਉਹ ਆਪਾਂ ਗੱਲ ਕਰਦੇ ਵੀ ਜਿੰਨਾਂ ਨੇ ਬਣਾਈ ਆ, ਜਿੰਨਾ ਕੁ ਤੁਹਾਨੂੰ ਪਤਾ ਤੁਸੀਂ ਉਨਾ ਕੁ ਲੋਕਾਂ ਦੇ ਨਾਲ ਆਪਾਂ ਇਹ ਗੱਲ ਸਾਂਝੀ।
ਹਾਂਜੀ, ਲੋਕ ਤੱਥ ਹੀ ਹੈ ਜੀ। ਹਾਂਜੀ, ਜਿੱਦਾਂ ਜਿੱਦਾਂ ਜਨਰੇਸ਼ਨ ਬਾਈ ਜਨਰੇਸ਼ਨ ਗੱਲ ਅੱਗੇ ਵੱਧਦੀ ਆਈ ਹੈ ਜੀ।
ਹਾਂਜੀ। ਵੱਧਦੀ ਆ, ਹਾਂਜੀ।
ਹਾਂਜੀ ਹਾਂਜੀ।
ਤੇ ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦਾ ਸੀਗਾ, ਉੱਥੇ ਨਾ ਜਿਹੜੀਆਂ ਟਾਈਲਾਂ ਲੱਗੀਆਂ ਹੋਈਆਂ, ਛੋਟੀਆਂ ਟਾਈਲਾਂ ਲੱਗੀਆਂ ਹੋਈਆਂ ਆ, ਇੱਕ ਆਪਾਂ ਨਾਨਕਸਰ ਇੱਟ ਕਹਿੰਦੇ ਹੁੰਦੇ ਜਿਹੜੀ ਲੱਗੀ ਹੋਈ ਆ, ਉਹ ਵਾਲੀ ਇੱਟ ਆ ਕਿ ਜਿਹੜੀ ਟਾਇਲ ਲੱਗੀ ਹੋਈ ਉਹ ਆ?
ਹਾਂਜੀ ਹਾਂਜੀ। ਹਾਂਜੀ ਹਾਂਜੀ, ਨਾਨਕਸ਼ਾਹੀ ਇੱਟ। ਨਹੀਂ, ਨਾਨਕਸ਼ਾਹੀ ਜਿਹੜੀ ਇੱਟ ਆ ਉਹ ਹੀ ਜਦੋਂ ਪਹਿਲਾਂ ਬਣੀ ਸੀ ਉਹ ਆ।
ਹਾਂਜੀ।
ਜਿੱਦਾਂ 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 ਇਹ ਜਿਹੜੇ ਕਾਫੀ ਜਿਹੜੀ ਟਾਇਲ ਦਾ ਕੰਮ ਆ, ਇਹ ਅੰਗਰੇਜ਼ਾਂ ਦੇ ਟਾਈਮ ਦਾ ਹੋਇਆ ਆ, ਕਿਉਂਕਿ ਤੁਸੀਂ ਟਾਈਲਾਂ ਦੇ ਉੱਪਰ ਧਿਆਨ ਨਾਲ ਕਈ ਵਾਰੀ ਪੜ੍ਹਿਓ, ਕੋਈ ਮੇਡ ਇਨ ਜਪਾਨ ਆ, ਕੋਈ ਮੇਡ ਇਨ ਇੰਗਲੈਂਡ ਆ, ਅਤੇ ਹਾਂਜੀ, ਉਹ ਜਿਹੜੀਆਂ ਟਾਈਲਾਂ ਆ ਉਹ ਬਾਅਦ ਚ ਲੱਗੀਆਂ।
ਓਕੇ। ਠੀਕ ਆ। ਹਾਂ, ਮੇਰਾ ਇਹੀ ਸਵਾਲ ਸੀ। ਉਹ ਬਾਅਦ ਵਿੱਚ ਲੱਗੀਆਂ।
ਉਹ ਜਿੱਦਾਂ ਜਿੱਦਾਂ ਕਿਸੇ ਦਾ ਮਨ ਸੀ, ਕਿਸੇ ਨੇ ਸੇਵਾ ਕਰਾਉਣੀ ਸੀ, ਉਹ ਉਸ ਹਿਸਾਬ ਨਾਲ ਚੱਲਦੀ ਹੈ। ਕੋਈ ਟਾਈਲ ਇੰਗਲੈਂਡ ਤੋਂ ਆਈ ਹੈ, ਕੋਈ ਜਾਪਾਨ ਤੋਂ ਆ, ਕੋਈ ਚਾਈਨਾ ਤੋਂ ਆ, ਕੋਈ ਕਿਤੇ, ਮਤਲਬ ਕਿ ਅਲੱਗ-ਅਲੱਗ ਕੰਟਰੀਆਂ ਤੋਂ ਆਈਆਂ ਚੀਜ਼ਾਂ ਉੱਥੇ ਲੱਗੀਆਂ।
ਠੀਕ ਆ।
ਹਾਂਜੀ।
ਦੋਸਤੋ, ਇਹ ਜਿਹੜੀ ਮੈਂ ਤੁਹਾਨੂੰ ਗੱਲ ਭਾਈ ਨਾਲ ਕੀਤੀ ਹੈ, ਇਹ ਬੜੀ ਗੱਲ ਜ਼ਰੂਰੀ ਸੀ ਕਿਉਂਕਿ ਉਹਦੇ ਉੱਪਰ ਕਾਫੀ ਇੰਗਲਿਸ਼ ਦੇ ਵਿੱਚ ਲਿਖਿਆ ਹੋਇਆ ਆ। ਇਹ ਚੀਜ਼ ਲੋਕਾਂ ਤੱਕ ਪਹੁੰਚਣੀ ਬਹੁਤ ਜ਼ਰੂਰੀ ਆ, ਕਲੀਅਰ ਹੋਣਾ ਬਹੁਤ ਇਹ ਗੱਲ ਨੂੰ ਜ਼ਰੂਰੀ ਆ। ਤੇ ਆਪਾਂ ਇੱਕ ਗੱਲ ਹੋਰ ਕਰਦੇ ਆ। ਇੱਕ ਗੱਲ ਉੱਥੇ ਮੇਰੇ ਦਿਮਾਗ 'ਚ ਹੋਰ ਆਈ, ਇੱਕ ਹੋਰ ਚੀਜ਼ ਦੇਖੀ, ਉੱਥੇ ਲੋਕੀ ਚੌਕ ਦੇ ਨਾਲ ਲਿਖ ਕੇ ਅੱਜ ਕੱਲ੍ਹ ਜਾ ਰਹੇ ਆ।
ਨਹੀਂ, ਹੁਣ ਆਪਾਂ ਪੇਂਟ ਕਰ ਦਿੱਤਾ ਜੀ ਉਹ ਚੌਕ ਵਾਲਾ ਤਾਂ ਕਾਫੀ ਹੱਦ ਤੱਕ। ਜਿਹੜਾ ਅੰਦਰ ਸੀਗਾ, ਪਹਿਲਾਂ ਅੰਦਰ ਵੀ ਲੋਕੀ ਕਰ ਰਹੇ ਸੀਗੇ।
ਅੱਛਾ ਜੀ।
ਹਾਂਜੀ, ਪਰ ਹੁਣ ਅੰਦਰ ਸਾਰਾ ਆਪਾਂ ਪੇਂਟ ਕਰ ਦਿੱਤਾ ਆ ਤੇ ਜਿਹੜਾ ਬਾਹਰ ਵਾਲਾ ਆ ਉਹਦੀ ਹੁਣ ਰਿਪੇਅਰ ਬਾਕੀ ਆ।
ਅੱਛਾ, ਮੈਂ ਤੁਹਾਨੂੰ ਇੱਥੇ ਗੱਲ 'ਚ ਟੋਕਦਾ, ਇਹ ਗੱਲ ਸਹੀ ਆ ਜੋ ਲਿਖ ਕੇ ਜਾ ਰਹੇ ਕਿ ਗਲਤ ਗੱਲ ਆ?
ਨਹੀਂ, ਉਹ ਗਲਤ ਗੱਲ ਹੈ ਜੀ। ਉਹ ਬਿਲਕੁਲ ਲਿਖਣਾ, ਅਸੀਂ ਬਹੁਤ ਵਾਰੀ ਟੋਕਦੇ ਵੀ ਆ ਉਹਨਾਂ ਨੂੰ, ਪਰ ਫਿਰ ਵੀ ਇੰਨੀ ਨਿਗਰਾਨੀ ਨਹੀਂ 24 ਘੰਟੇ ਕਰ ਹੁੰਦੀ ਵੀ। ਪਰ ਲੋਕਾਂ ਨੂੰ ਅਸੀਂ ਬੇਨਤੀ ਵੀ ਕਰਦੇ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਵੀ ਉੱਥੇ ਆ ਕੇ ਕੋਈ ਵੀ ਇਦਾਂ ਦੀ ਮਨਮਤ ਨਾ ਕਰੋ। ਕੋਈ ਉੱਥੇ ਕੋਈ ਆ ਕੇ ਕੋਠੀਆਂ ਬਣਾਉਂਦਾ ਆ ਇੱਟਾਂ ਰੱਖ ਰੱਖ ਕੇ ਜਾਂ ਕੋਈ, ਆਪਣੀ ਜਿਹੜੀ ਅਰਦਾਸ ਬੇਨਤੀ ਕਰਨੀ ਆ ਉਹ ਕਰੋ, ਪਰ ਇਦਾਂ ਦੀਆਂ ਮਨਮਤ ਨਾ ਕਰੋ ਇੱਥੇ ਆ ਕੇ।
ਇਹ ਜਿਹੜੀ ਚੀਜ਼ ਹੈ ਇੱਥੇ ਸਾਰਿਆਂ ਨੇ ਜਿਹੜੇ ਹੈਗਾ ਬਹੁਤ ਧਿਆਨ ਦੇਣ ਵਾਲੀ ਗੱਲ ਆ। ਇਹ ਜਿਹੜੀ ਜਗ੍ਹਾ ਬਹੁਤ ਪਵਿੱਤਰ ਆ, ਬਹੁਤ ਪੁਰਾਣੀ ਆ, ਇਹਦੇ ਨਾਲ ਬਹੁਤ ਜਿਹੜੀਆਂ ਗੱਲਾਂ ਜੁੜੀਆਂ ਹੋਈਆਂ ਤੇ ਅਸੀਂ ਇਹ ਚੀਜ਼ ਜਿਹੜੀ ਕਰਦੇ ਆ, ਇਹ ਚੀਜ਼ ਕਰਕੇ ਅਸੀਂ ਉਸ ਚੀਜ਼ ਨੂੰ ਖਰਾਬ ਨਾ ਕਰੀਏ ਤਾਂ ਬਹੁਤ ਜ਼ਿਆਦਾ ਵਧੀਆ ਗੱਲ ਆ। ਤੇ ਇੱਕ ਚੀਜ਼ ਹੋਰ, ਚਲੋ ਕਾਫੀ ਲੋਕਾਂ ਨੂੰ ਇਸ ਚੀਜ਼ ਬਾਰੇ ਪਤਾ ਵੀ ਹੋਊਗਾ, ਪਰ ਫਿਰ ਵੀ ਜਿਹੜੀ ਅੱਜ ਦੀ ਜਨਰੇਸ਼ਨ ਆ, ਜਿਹੜਾ ਅੱਜ ਦਾ ਯੂਥ ਜੁੜਦਾ ਪਿਆ ਹੈ, ਹਰ ਇੱਕ ਚੀਜ਼ ਦੇ ਨਾਲ ਜੁੜਦਾ। ਅੱਛਾ, ਇੱਕ ਇਹ ਆ ਵੀ ਇੱਕ ਆਪਾਂ ਉੱਥੇ ਝਾੜੂ ਚੜਾਉਂਦੇ ਆ, ਨਮਕ ਚੜਾਉਂਦੇ ਆ ਤੇ ਸ਼ੀਸ਼ਾ ਚੜਾਉਂਦੇ ਆ, ਇਹਦਾ ਵੀ ਰੀਜ਼ਨ ਦੱਸਿਓ ਯਾਰ ਕੀ ਹੈ ਇਹਦਾ?
ਜਿੱਦਾਂ ਪਹਿਲਾਂ ਤੋਂ ਰੀਤ ਚੱਲਦੀ ਆਈ ਆ ਵੀ ਇਸ ਸਰੋਵਰ ਦੇ ਵਿੱਚ 5 ਐਤਵਾਰ ਜਿਹੜਾ ਬੰਦਾ ਇਸ਼ਨਾਨ ਕਰੂਗਾ, ਉਹਦੇ ਸਕਿਨ ਦੀ ਕੋਈ ਵੀ ਪ੍ਰੋਬਲਮ, ਠੀਕ ਹੈ ਜੀ, ਉਹ ਠੀਕ ਹੋ ਜਾਂਦੀ ਆ।
ਠੀਕ ਆ ਜੀ।
ਤੇ ਪ੍ਰਤੱਖ ਦੇਖ ਵੀ ਸਕਦੇ ਆ ਕੋਈ ਆ ਕੇ ਇੱਥੇ। ਫਿਰ ਉਹ ਆਪਣੀ ਸੁੱਖ ਦੇ ਤੌਰ ਤੇ ਜਦੋਂ ਬੰਦਾ ਠੀਕ ਹੋ ਜਾਂਦਾ, ਫਿਰ ਲੂਣ ਤੇ ਝਾੜੂ ਇੱਥੇ ਚੜ੍ਹਦਾ ਹੈ ਜੀ।
ਅੱਛਾ, ਉਹਦੇ ਕਰਕੇ ਚੜ੍ਹਦਾ। ਤੇ ਸ਼ੀਸ਼ਾ ਚੜ੍ਹਨ ਦਾ ਕਾਰਨ?
ਸ਼ੀਸ਼ਾ ਚੜ੍ਹਨ ਦਾ ਕਾਰਨ ਜਿਨ੍ਹਾਂ ਦੇ ਚਿਹਰੇ ਵਿੰਗੇ ਹੋ ਜਾਂਦੇ ਆ ਜੀ।
ਅੱਛਾ ਜੀ।
ਹਾਂਜੀ, ਉਹਦੇ ਕਰਕੇ ਆ, ਉਹਦੀ ਸੁੱਖ ਵੀ ਲਹਿੰਦੀ ਆ ਤੇ ਉਸ ਕਰਕੇ ਉਹ ਸ਼ੀਸ਼ਾ ਚੜਾਉਂਦੇ ਆ।
ਠੀਕ ਆ।
ਹਾਂਜੀ।
ਤੇ ਜਿਹੜੀ ਆ ਸਰੋਵਰ ਦੀ ਆਪਾਂ ਗੱਲ ਕਰਦੇ ਆ, ਲੋਕੀ ਬੜੇ, ਅਸੀਂ ਵੀ ਸੁਣਿਆ ਵੀ ਬੜੇ ਦੂਰੋਂ ਦੂਰੋਂ ਆਉਂਦੇ ਆ।
ਹਾਂਜੀ।
ਕਿ ਮਤਲਬ ਨਹਾਉਣ ਦੇ ਨਾਲ ਜਿਹੜਾ ਹੈਗਾ ਆ ਜੇ ਕੋਈ ਬੋਡੀ ਦੇ ਉੱਪਰ।
ਹਾਂਜੀ, ਤੇ ਸੰਡੇ ਨੂੰ ਕਿਸੇ ਦਿਨ ਐਤਵਾਰ ਨੂੰ ਆ ਕੇ ਜੀ ਤੁਸੀਂ ਆਪ ਇੱਥੇ ਪ੍ਰਤੱਖ ਦੇਖ ਸਕਦੇ ਆ, ਲੋਕਾਂ ਨੂੰ ਪੁੱਛ ਸਕਦੇ ਆ।
ਅੱਛਾ ਜੀ,
ਠੀਕ ਆ। ਲੋਕ ਇੱਥੇ ਦੂਰੋਂ ਦੂਰੋਂ, ਕੋਈ ਚੰਡੀਗੜ੍ਹ ਤੋਂ ਆਇਆ ਹੁੰਦਾ ਆ, ਕੋਈ ਲੁਧਿਆਣੇ ਤੋਂ ਆਇਆ ਹੁੰਦਾ, ਕੋਈ ਸ਼ਾਹਕੋਟ ਤੋਂ ਆਇਆ ਹੁੰਦਾ, ਕੋਈ ਮੋਗੇ ਤੋਂ ਆਉਂਦਾ, ਤੇ ਇੱਥੇ ਆ ਕੇ ਉਹਨਾਂ ਦੇ ਦੁੱਖ ਦੂਰ ਹੁੰਦੇ ਆ ਜੀ ਸਕਿਨ ਦੇ।
ਕੋਈ ਇੱਦਾਂ ਦੀ ਗੱਲ ਜਿਹੜੀ ਤੁਸੀਂ ਸਿਆਣਿਆਂ ਤੋਂ ਸੁਣੀ ਹੋਵੇ ਇਸ ਜਗ੍ਹਾ ਦੀ, ਜਿਹੜੀ ਮਤਲਬ ਕਿ ਬਹੁਤ ਘੱਟ ਜਾਣਿਆਂ ਨੂੰ ਪਤਾ ਹੋਵੇ, ਕੁਛ ਇੱਦਾਂ ਦਾ?
ਬਸ ਇਹੀ ਇਤਿਹਾਸ ਹੈਗਾ ਜੀ ਜਿਹੜਾ ਇਹ ਬਹੁਤ ਘੱਟ ਜਣਿਆਂ ਨੂੰ ਇਸ ਬਾਰੇ ਪਤਾ ਵੀ ਇਹ ਜਗ੍ਹਾ ਤਕਰੀਬਨ 800 ਸਾਲ ਪੁਰਾਣੀ ਆ। 1272 ਦੇ ਵਿੱਚ ਹੋਂਦ ਦੇ ਵਿੱਚ ਆਈ ਸੀ ਤੇ ਆਲੇ ਦੁਆਲੇ ਦੇ ਵਿੱਚ ਇੰਨੀ ਕੋਈ ਵੀ ਜੋ ਜਿੱਥੇ ਤੱਕ ਸਾਨੂੰ ਨੌਲੇਜ ਆ, ਜੇ ਹੋਵੇ ਤਾਂ ਕਰੈਕਟ ਕਰ ਸਕਦਾ ਹੈ ਕੋਈ, ਵੀ 1272 ਸਨ ਦੀ ਨੇੜੇ ਤੇੜੇ ਸਿਰਫ ਮਢਾਲੀ ਸ਼ਰੀਫ ਵਾਲੇ ਰੋਜ਼ੇ ਨੂੰ ਛੱਡ ਕੇ ਹੋਰ ਕੋਈ ਵੀ ਜਗ੍ਹਾ ਨਹੀਂ ਹੈ ਜੀ।
ਹਾਂਜੀ। ਅੱਛਾ ਜੀ। ਮੇਲਾ ਕਿੰਨੀ ਕਿੰਨੀ ਤਰੀਕ ਨੂੰ ਹੁੰਦਾ ਵਾ ਇੱਥੇ ਭਾਜੀ?
8-9 ਜੂਨ ਦਾ ਜੀ।
8-9 ਜੂਨ ਦਾ ਮੇਲਾ ਹੁੰਦਾ ਹੈ।
ਹਾਂਜੀ, 8-9 ਜੂਨ ਦਾ ਮੇਲਾ ਹੈ ਜੀ। ਅਤੇ ਬਾਬੇ ਗਿਆਨ ਸ਼ਾਹ ਜਿਹੜੇ ਇੱਥੇ ਪਹਿਲਾਂ ਬਾਬਾ ਜੀ ਸੀ, ਉਹਨਾਂ ਦੀ ਬਰਸੀ ਆ ਉਹ 22-23 ਅਕਤੂਬਰ ਦੀ ਜੀ, ਉਹ ਅਗਲੇ ਮਹੀਨੇ ਆ ਜੀ।
ਅੱਛਾ ਜੀ, ਠੀਕ। ਤੇ ਹੁਣ ਅਸੀਂ ਦੇਖਿਆ ਹੈਗਾ ਜਿਹੜਾ ਸਰੋਵਰ ਆ, ਉਹਦੀ ਵੀ ਰਿਪੇਅਰ ਹੁਣ ਤੁਸੀਂ ਦੁਬਾਰਾ ਸਾਰੀ ਕਰਵਾਓਗੇ, ਹੈ ਨਾ?
ਹਾਂਜੀ, ਹੁਣ ਸਾਰਾ ਜੀ ਸਰੋਵਰ ਦਾ ਜਿਹੜਾ ਆਲੇ ਦੁਆਲੇ ਆ ਵੀ ਉਹਦੇ ਵਿੱਚ ਮਿੱਟੀ ਦੀਆਂ ਢਿੱਗਾਂ ਨਾ ਡਿੱਗਣ, ਅਤੇ ਉਦੋਂ ਬਾਅਦ ਫਿਰ ਜਿੰਨੀ ਵੀ ਅਸੀਂ ਕਰਵਾ ਸਕਦੇ ਹਾਂ ਸੰਗਤ ਦੇ ਸਹਿਯੋਗ ਨਾਲ, ਉਹਨੂੰ ਵੱਧ ਤੋਂ ਵੱਧ ਸਾਂਭਣ ਦੀ ਕੋਸ਼ਿਸ਼।
ਹਾਂਜੀ। ਉਹਨੂੰ ਫੇਰ ਦੁਬਾਰਾ ਰਿਪੇਅਰ ਕਰਕੇ ਉਹ ਸਾਫ਼ ਪਾਣੀ ਭਰਿਆ ਜਾਊਗਾ ਨਾ ਦੁਬਾਰਾ ਫੇਰ?
ਹਾਂਜੀ, ਸਾਫ਼ ਪਾਣੀ। ਹਾਂਜੀ
ਅਸੀਂ ਵੀ ਸਿਆਣਿਆਂ ਕੋਲੋਂ ਸੁਣਿਆ, ਅਸੀਂ ਖੁਦ ਤਾਂ ਦੇਖਿਆ ਨਹੀਂ ਹੈਗਾ।
ਹਾਂਜੀ।
ਹਾਂਜੀ ਹਾਂਜੀ।
ਆਪਾਂ ਕਹਿ ਰਹੇ ਵੀ ਇੱਕ ਰਾਤ ਵਿੱਚ ਬਣੀ ਹੈ ਇਹ, ਬਲਕਿ ਇੱਕ ਰਾਤ ਵਿੱਚ ਨਹੀਂ ਬਣੀ ਇਹ, ਇਹ ਸਿਰਫ 4 ਘੰਟੇ ਵਿੱਚ ਬਣੀ ਹੋਈ ਹੈ।
ਹਾਂਜੀ ਹਾਂਜੀ। ਹਾਂਜੀ। ਅੱਛਾ ਜੀ।
12 ਵਜੇ ਤੋਂ ਬਾਅਦ 4 ਵਜੇ ਤੋਂ ਪਹਿਲੇ
ਹਾਂਜੀ।
4 ਵਜੇ ਤੋਂ।
ਠੀਕ ਆ।
ਨਾ ਕੋਈ ਮਿਸਤਰੀ ਦਾ ਕੰਮ ਸੀਗਾ, ਮਜ਼ਦੂਰ ਦਾ ਕੰਮ ਨਹੀਂ ਸੀਗਾ, ਤੇ ਆਪ ਹੀ ਬਣਾਇਆ ਨਾ ਜਿੰਨਾਂ ਨੇ ਸਾਰੀ ਰਾਤ ਤੱਕ।
ਅੱਛਾ ਜੀ।
ਹਾਂਜੀ, ਕੋਈ ਸੀਮੈਂਟ ਨਹੀਂ, ਕੋਈ ਮਜ਼ਦੂਰ ਨਹੀਂ ਲੱਗਾ।
ਅੱਛਾ, ਆਪਾਂ ਇੱਕ ਗੱਲ ਛੱਡ ਗਏ ਆਪਾਂ, ਉਹਨਾਂ ਦਾ ਰੋਕਣ ਦਾ ਕਾਰਨ ਆਪਾਂ ਭੁੱਲ ਗਏ ਵੀ ਉਹ ਰੁਕੀ ਕਾਹਤੇ ਸੀਗੀ, ਉਹ ਆਪਾਂ ਛੱਡ ਗਏ ਗੱਲ।
ਰੁਕੀ। ਹੁਣ ਇੱਦਾਂ ਜਿੱਦਾਂ ਨਾ ਪੁਰਾਣੇ ਰੀਤੀ ਰਿਵਾਜ ਹੁੰਦੇ ਸੀ, ਮਾਈਆਂ ਚੱਕੀ ਪੀਹ ਦਿੰਦੇ, ਆਟਾ ਪੀਹ ਦਿੰਦੇ ਚੱਕੀ।
ਹਾਂਜੀ ਹਾਂਜੀ ਹਾਂਜੀ।
ਤਕਰੀਬਨ ਹਰੇਕ ਘਰ ਦੇ ਵਿੱਚ ਚੱਕੀ ਹੁੰਦੀ ਸੀ, ਜਿੰਨਾ ਕੁ ਆਟਾ ਖਾਂਦੇ ਉਨਾ ਕੁ ਪੀਂਹਦੇ ਹੁੰਦੇ ਸੀ।
ਹਾਂਜੀ।
ਉਹ ਜਿੱਥੋਂ ਚੱਕੀ ਸ਼ੁਰੂ ਹੋ ਗਈ ਉੱਥੇ ਜਗ੍ਹਾ ਬਣਾ, ਉਸ ਤੋਂ ਬਾਅਦ ਨਹੀਂ।
ਹਾਂਜੀ।
ਵੀ ਉਹ ਕਿਸੇ ਨੂੰ ਦਿਸਣਾ ਨਹੀਂ ਚਾਹੁੰਦੇ ਸੀ ਜਿੱਦਾਂ jinn ਤੇ ਪਰੀਆਂ, ਵੀ ਉਹਨਾਂ ਨੂੰ ਪਤਾ ਲੱਗ ਗਿਆ ਵੀ ਚੱਕੀ ਚੱਲਣ ਦੇ ਨਾਲ ਉਹਦਾ ਲੌਜਿਕ ਇਹ ਆ, ਉਹਦੇ ਵਿੱਚ
ਹਾਂਜੀ ਹਾਂਜੀ।
ਜਿੱਥੇ ਚੱਕੀ ਚੱਲ ਗਈ ਉੱਥੇ ਬੰਦ ਹੋ ਗਈ।
ਚੱਕੀ ਚੱਲ ਗਈ ਆ ਵੀ ਲੋਕ ਉੱਠ ਖੜ੍ਹੇ ਆ ਹੁਣ, ਅਤੇ ਇਸ ਕਰਕੇ ਉਹਨਾਂ ਨੇ ਉਹ ਉੱਥੇ ਹੀ ਉਹ ਆਪਣਾ ਕੰਮ ਬੰਦ ਕਰ ਦਿੱਤਾ ਜੀ।
ਹਾਂਜੀ। ਅੱਛਾ ਜੀ, ਠੀਕ ਆ।
ਹਾਂਜੀ
ਆਹੋ, ਇਹ ਚੀਜ਼ ਵਿੱਚ ਮੈਂ ਵੀ ਯਾਦ ਭੁੱਲ ਗਿਆ ਕਿ ਵੀ ਰੁਕਣ ਦਾ ਕਾਰਨ ਕੀ ਸੀਗਾ, ਕਿਉਂਕਿ ਇਹ ਜਿਹੜੀ ਜਗ੍ਹਾ ਬਣਾਈ ਸੀ ਉਹਦਾ ਕਾਰਨ ਤਾਂ ਪਤਾ ਲੱਗ ਗਿਆ, ਉਹ ਪੂਰੀ ਨਹੀਂ ਬਣੀ ਸੀ, ਇਹ ਅਧੂਰੀ ਰਹਿ ਗਈ ਸੀ ਨਾ ਇਹ।
ਹਾਂਜੀ ਹਾਂਜੀ ਹਾਂਜੀ
ਹਾਂਜੀ।
ਹਾਂਜੀ
ਅਧੂਰੀ ਰਹਿ ਗਈ ਸੀ। ਉਸ ਤੋਂ ਬਾਅਦ ਅਧੂਰੀ ਰਹਿਣ ਦਾ ਕਾਰਨ ਇਹ ਸੀ ਕਿ ਜਿਹੜੀ ਚੱਕੀ ਸੀਗੀ ਉਹ ਚੱਲੀ ਤਾਂ ਜਿੰਨਾਂ ਨੂੰ ਪਤਾ ਲੱਗ ਗਿਆ ਵੀ ਦਿਨ ਚੜ੍ਹਨ ਵਾਲਾ, ਲੋਕੀ ਉੱਠ ਖੜੇ ਆ, ਇਸ ਕਰਕੇ ਉਹਨਾਂ ਨੇ ਵਿੱਚੇ ਹੀ ਜਿਹੜਾ ਸੀ ਇਹ
ਹਾਂਜੀ
ਮੈਂ
ਕੰਮ ਨੂੰ ਰੋਕ ਦਿੱਤਾ।
ਹਾਂਜੀ
ਇੱਕ ਹੋਰ ਗੱਲ ਐਡ ਔਨ ਕਰਨਾ ਚਾਹੁੰਦਾ ਵੀ ਇੱਥੇ 1947 ਤੋਂ ਪਹਿਲਾਂ ਸਕੂਲ ਵੀ ਸੀਗਾ।
ਹਾਂਜੀ ਹਾਂਜੀ। ਹਾਂਜੀ।
ਹਾਂ, ਸਕੂਲ ਸੀਗਾ, ਮਦਰਸਾ ਚੱਲਦਾ ਸੀ ਆਲਰੇਡੀ ਜੀ ਇੱਥੇ।
ਅੱਛਾ, ਇੱਥੇ ਸਕੂਲ ਸੀ? ਅੱਛਾ ਜੀ।
ਇਹ ਮਸੀਤ ਦੇ ਨਾਲ
ਹਾਂਜੀ, ਮਸੀਤ ਦੇ ਨਾਲ ਜੀ। ਤੁਹਾਨੂੰ ਅਸੀਂ ਪੁਰਾਣੀਆਂ ਫੋਟੋਆਂ ਪ੍ਰੋਵਾਈਡ ਵੀ ਕਰ ਦਿੰਦੇ ਆ।
ਠੀਕ ਆ।
ਉਹ ਜਿਹੜਾ ਮਦਰਸੇ ਦੇ ਮਤਲਬ ਕਿ ਖੰਡਰ ਪਏ ਸੀ ਉਸ ਵਕਤ, ਜਿਹੜੀ ਆਪਣੀ ਜਗ੍ਹਾ ਉਹਦੇ ਨਾਲ ਰਾਈਟ ਸਾਈਡ ਦੇ ਉੱਤੇ ਉੱਥੇ ਸਕੂਲ ਮੌਜੂਦ ਸੀਗਾ ਅਤੇ ਇੱਥੇ ਆਲੇ ਦੁਆਲੇ ਦੇ ਪਿੰਡਾਂ ਤੋਂ ਬੱਚੇ ਵੀ ਪੜ੍ਹਨ ਆਉਂਦੇ ਸੀ।
ਅੱਛਾ ਜੀ। ਹਾਂਜੀ।
ਉਹ 47 ਤੋਂ ਪਹਿਲਾਂ ਇੱਥੇ 12 ਪਿੰਡ ਆਲੇ ਦੁਆਲੇ ਮੁਸਲਮਾਨਾਂ ਦੇ ਸੀਗੇ। ਉਹਨਾਂ ਨੂੰ ਜਿਹੜਾ ਮੰਝ ਕੀ ਸ਼ਬਦ ਆ, ਮੰਝ ਮੁਸਲਮਾਨ ਸੀਗੇ ਰਾਜਪੂਤ।
ਅੱਛਾ ਜੀ।
ਇਹ ਉਸੇ ਚੀਜ਼ ਤੋਂ ਹੋਂਦ ਵਿੱਚ ਆਇਆ ਸੀ। 12 ਪਿੰਡ ਸੀਗੇ, ਜਿੱਦਾਂ ਦਰਵੇਸ਼ ਪਿੰਡ, ਉੱਚਾ ਪਿੰਡ ਅਤੇ ਆਪਣਾ ਸਲਾਰਪੁਰ, ਦੌਲਤਪੁਰ, ਸੁਨੜਾ ਰਾਜਪੂਤਾਂ, ਠੀਕ ਹੈ, ਇੱਦਾਂ ਮਤਲਬ ਦਾਦੂਵਾਲ, ਸਰਹਾਲੀ, ਇਹ ਮਤਲਬ 12 ਪਿੰਡ ਸਾਰੇ ਇਹ ਮੁਸਲਮਾਨਾਂ ਦੇ ਪਿੰਡ ਸੀਗੇ।
ਹਾਂਜੀ। ਅੱਛਾ ਜੀ। ਠੀਕ। ਹੂੰ ਹੂੰ। ਅੱਛਾ ਜੀ।
ਅਤੇ ਉਹ ਸਾਰੇ ਇਸੇ ਜਗ੍ਹਾ ਦੇ 12 ਪਿੰਡਾਂ ਦੇ ਸੈਂਟਰ ਦੇ ਤੌਰ 'ਤੇ ਇਹ ਮੰਨਿਆ ਜਾਂਦਾ ਸੀ, ਕਿਉਂਕਿ ਇੱਧਰ ਦੌਲਤਪੁਰ, ਸਲਾਰਪੁਰ ਆ ਜੀ ਅਤੇ ਇੱਧਰ ਦਾਦੂਵਾਲ ਆ ਜੀ, ਦਰਵੇਸ਼ ਪਿੰਡ ਆ, ਸੁਨੜਾ, ਮਤਲਬ ਇਹ ਜਗ੍ਹਾ ਉਹ ਸਾਰੇ ਪਿੰਡਾਂ ਦਾ ਸੈਂਟਰ ਸੀ।
ਹੂੰ ਹੂੰ ਹੂੰ। ਅੱਛਾ ਜੀ।
ਹਾਂਜੀ।
ਅੱਛਾ, ਇੱਕ ਮੇਰੇ ਚੀਜ਼ ਦਿਮਾਗ 'ਚ ਹੋਰ ਆਈ ਆ, ਉੱਥੇ ਬਾਹਰ ਲਿਖਿਆ ਹੋਇਆ ਦੇਖਿਆ ਹੋਣਾ ਤੁਸੀਂ, ਉਹ ਉਰਦੂ 'ਚ ਲਿਖਿਆ ਹੋਇਆ, ਕਿਹੜੀ ਭਾਸ਼ਾ 'ਚ ਲਿਖਿਆ ਹੋਇਆ ਹੈ?
ਹਾਂਜੀ, ਅਰਬੀ ਦੇ ਵਿੱਚ।
ਅਰਬੀ 'ਚ ਲਿਖਿਆ ਹੋਇਆ ਹੈ?
ਹਾਂਜੀ।
ਕਦੀ ਕਿਸੇ ਨੇ ਦੱਸਿਆ ਜਾਂ ਕਦੇ ਕਿਸੇ ਨੂੰ ਪਤਾ ਲੱਗਾ ਵੀ ਉਹ ਲਿਖਿਆ ਕੀ ਹੈ ਜਾਂ ਕੁਛ ਟਰਾਈ ਕੀਤੀ?
ਅੱਜ ਉਹ ਮੁੰਡਾ ਇੱਥੇ ਹੈ ਨਹੀਂਗਾ ਜੀ, ਉਹ ਪੜ੍ਹ ਲੈਂਦਾ ਅਰਬੀ।
ਅੱਛਾ ਜੀ।
ਹਾਂਜੀ, ਪਰ ਉਹ ਕੁਰਾਨ ਸ਼ਰੀਫ ਦੇ ਵਿੱਚੋਂ ਹੀ ਉਹ ਆਇਤ ਲਿਖੀਆਂ
ਇਹ ਤਾਂ ਫਿਰ ਜਿੱਦਾਂ ਨਾ ਆਪਣੇ ਅਰਦਾਸ ਹੁੰਦੀ ਹੈ, ਇੱਦਾਂ ਸ਼ਲੋਕ ਲਿਖੇ ਆ।
ਹਾਂਜੀ, ਉਹ ਸ਼ਲੋਕ ਲਿਖੇ ਹੋਏ ਆ।
ਹਾਂਜੀ, ਉਹ ਸ਼ਰੀਫ ਦੇ ਵਿੱਚੋਂ ਲਿਖਿਆ ਜੀ।
ਅੱਛਾ, ਜਿਹੜੇ ਉਹ ਬਾਹਰ ਲਿਖੇ ਹੋਏ ਆ ਨਾ। ਅੱਛਾ ਜੀ, ਠੀਕ ਆ।
ਬਾਹਰ ਵੀ ਲਿਖਿਆ ਹੋਇਆ, ਜਿਹੜਾ ਲੈਂਟਰ ਪਿਆ ਇਹਦੇ ਉੱਤੇ ਵੀ ਲਿਖਿਆ ਹੋਇਆ ਹੈ।
ਇਹਦੇ ਉੱਪਰ ਵੀ ਲਿਖਿਆ ਜੀ।
ਅੱਛਾ, ਠੀਕ ਆ। ਆਹੋ, ਕਿਉਂਕਿ ਮੈਂ ਵੀ ਉਹ ਅਸੀਂ ਅੱਜ ਕੱਲ੍ਹ ਤਾਂ ਮੋਬਾਇਲ ਦੇ ਵਿੱਚ ਫੋਟੋ ਖਿੱਚੋ, ਸਾਰਾ ਕੁਝ ਆ ਜਾਂਦਾ, ਦੱਸ ਦਿੰਦਾ ਆ। ਤੇ ਇੱਦਾਂ ਦੀ ਕੋਈ ਗੱਲ ਹੋਰ ਕੋਈ ਜਿਹੜੀ ਮੇਰੇ ਕੋਲ ਰਹਿ ਗਈ ਹੋਵੇ ਜਾਂ ਤੁਹਾਡੇ ਦਿਲ 'ਚ ਹੋਵੇ ਕਿ ਹਾਂ ਵੀ ਇਹ ਵੀ ਗੱਲ ਕਰਨ ਵਾਲੀ ਆ, ਤੁਸੀਂ ਮੈਨੂੰ ਦੱਸ ਸਕਦੇ ਹੋ?
ਜਿਹੜੀ ਆ ਇੱਧਰ ਵਾਲੀ ਜਗ੍ਹਾ ਹੈ ਜੀ, ਇੱਥੇ ਇਹ ਬਾਬਾ ਜੁੰਮੇ ਸਾਹਿਬ ਦੇ ਨੂੰ ਦਫਨਾਇਆ ਗਿਆ ਸੀ ਜੀ, ਤੇ ਉਹਨਾਂ ਦੀ ਯਾਦ ਵਿੱਚ, ਜਿਨ੍ਹਾਂ ਦੇ ਕਰਕੇ ਇਹ ਜਗ੍ਹਾ ਹੋਂਦ ਵਿੱਚ ਆਈ ਸੀ, ਜਿਨ੍ਹਾਂ ਨੇ ਅਰਦਾਸ ਕੀਤੀ, ਤੇ ਇਹ ਜਗ੍ਹਾ ਉਹਨਾਂ ਦੀ ਹੈ।
ਹਾਂਜੀ। ਹਾਂਜੀ, ਅੱਛਾ, ਮਤਲਬ ਉਹ ਜਗ੍ਹਾ ਤੋਂ ਬਾਅਦ ਇੱਧਰ ਜਗ੍ਹਾ ਬਾਅਦ 'ਚ ਵੱਖਰੀ ਬਣਾਈ ਗਈ ਸੀਗੀ?
ਕਿਉਂਕਿ ਇੱਥੇ ਰਹਿੰਦੇ ਸੀ ਨਾ।
ਇਹਨਾਂ ਦੇ ਹੁਕਮ ਦੇ ਨਾਲ ਹੀ ਬਣੀ।
ਅੱਛਾ, ਠੀਕ ਆ।
ਇਹਨਾਂ ਦੇ ਹੁਕਮ ਦੇ ਨਾਲ ਹੀ ਇਹਨਾਂ ਨੇ ਅਰਦਾਸ ਕੀਤੀ ਸੀ
ਅੱਛਾ ਜੀ।
ਇਹਨਾਂ ਦੇ ਹੁਕਮ ਨਾਲ
ਮੈਨੂੰ ਭਗਤੀ ਕਰਨ ਦੇ ਲਈ।
ਅੱਛਾ ਜੀ, ਠੀਕ ਆ।
ਪਰਮਾਤਮਾ ਇਹਨਾਂ ਦੀ ਅਰਦਾਸ ਸੁਣ ਕੇ ਹੀ ਉਹ ਜਗ੍ਹਾ ਹੋਂਦ ਵਿੱਚ ਆਈ। ਤੇ ਜਿਹੜੇ ਇੱਧਰ ਵਾਲਾ ਰੋਜ਼ਾ ਆ, ਤੇ ਇੱਧਰ ਬਾਬਾ ਗਿਆਨ ਸ਼ਾਹ ਤੇ ਇਹਨਾਂ ਦੇ ਫਾਦਰ ਸਾਹਿਬ ਜਿਹੜੇ ਆਪਣੇ ਪਹਿਲਾ ਬਾਬਾ ਜੀ ਸੀਗੇ ਚੁੱਪ ਸ਼ਾਹ ਜੀ, ਉਹਨਾਂ ਦਾ ਰੋਜ਼ਾ।
ਠੀਕ ਆ। ਅੱਛਾ ਜੀ।
ਅਸੀਂ ਸੁਣਿਆ ਆ ਕਿ ਇੱਕ ਪਲੇਟ ਆ ਜਿਹੜੀ ਇੱਥੇ ਦੱਬੀ ਸੀਗੀ, ਉਹਦੇ ਜੇ ਉਹਨੂੰ ਪੱਟਾਂਗੇ ਤੇ ਉਹਦੇ ਵਿੱਚ ਸੋਨਾ ਨਿਕਲੂਗਾ, ਇਹ ਗੱਲ ਸੱਚ ਸੀ?
ਬਿਲਕੁਲ ਸਹੀ ਗੱਲ ਹੈ। ਹਿੱਟ ਆ ਜੀ, ਉਹ ਪਲੇਟ ਨਹੀਂ ਹੈਗੀ, ਪਰ ਕਿਸੇ ਨੇ ਦੇਖੀ ਨਹੀਂ ਹੈਗੀ ਉਹ।
ਅੱਛਾ ਜੀ।
ਜੇ ਆਪਾਂ ਕਹੀਏ ਆਪਾਂ ਦੇਖੀ ਹੈ ਜਾਂ ਕਿਸੇ ਬਜ਼ੁਰਗ ਨੇ ਦੇਖੀ, ਕਿਸੇ ਨੇ ਦੇਖੀ ਹੈਗੀ ਉਹ। ਉਹਦੇ ਉੱਪਰ ਦੁਬਾਰਾ ਟਾਈਲਾਂ ਲਵਾਤੀਆਂ ਗਈਆਂ।
ਉਹਦੇ ਬਾਰੇ ਕਿਸੇ ਨੂੰ ਕੋਈ ਪਤਾ ਨਹੀਂ ਹੈਗਾ ਕਿੱਥੇ ਆ ਜਾਂ ਕਿੱਥੇ ਨਹੀਂ।
ਕਿਸੇ ਨੇ ਕੱਢਣ ਦੀ ਕੋਸ਼ਿਸ਼ ਵੀ ਕੀਤੀ ਸੀ, ਉਹ ਕੱਢ ਕੇ ਵੀ ਲੈ ਗਏ ਸੀਗੇ ਉਹ। ਆ ਚੌਂਕ ਮੂਹਰੇ ਆ, ਇਹ ਚੌਂਕ 'ਤੇ ਪਹੁੰਚੇ ਸੀ ਜ਼ੋਰ। ਜਦੋਂ ਗਾਂਹ ਨੂੰ ਜਾਂਦੇ ਉਦੋਂ ਦਿਸਣੋਂ ਹਟ ਜਾਂਦਾ ਸੀਗਾ, ਜਦੋਂ ਪਿੱਛੇ ਨੂੰ ਦੇਖਦੇ ਉਦੋਂ ਦਿਸਣਾ। ਉਹਨਾਂ ਨੂੰ ਹਾਰ ਮੰਨ ਕੇ ਉੱਥੇ ਲਾ ਕੇ ਜਾਈਦਾ ਹੈ, ਆਪਣੇ ਹੱਥਾਂ ਨਾਲ ਲਾ ਕੇ ਗਏ ਉੱਥੇ।
ਮਤਲਬ ਕਿ ਉਹ ਜਿਹੜੀ ਪਲੇ ਸੀਗੀ ਉਹ ਫੇਰ ਦੁਬਾਰਾ ਉੱਥੇ ਲਾਤੀ?
ਹਾਂਜੀ, ਉੱਥੇ ਲਾ ਕੇ ਗਏ।
ਅੱਛਾ, ਮਤਲਬ ਕੱਢੀ ਸੀ ਕਿਸੇ ਨੇ?
ਯਾਨੀ ਪਹਿਲੇ ਸਮੇਂ ਦੀ ਗੱਲ ਹੈ, ਇਹ ਹੁਣ ਦੀ ਨਹੀਂ ਹੈਗੀ। ਹੁਣ ਤੱਕ ਦੇਖਿਆ ਨਹੀਂ, ਸੁਣਿਆ।
ਅੱਛਾ ਜੀ। ਕਾਫੀ ਮਤਲਬ
ਪੁਰਾਣੇ ਜਿੱਦਾਂ ਮੁਸਲਮਾਨਾਂ ਦੇ ਸਮੇਂ ਦੀ ਗੱਲ ਆ ਕਹਿੰਦੇ, ਜਿੱਦਾਂ ਜਿੱਦਾਂ ਮਤਲਬ ਅੱਗੇ ਤੋਂ ਅੱਗੇ ਗੱਲਾਂ ਚੱਲਦੀਆਂ ਆਈਆਂ, ਜਿੱਦਾਂ ਸਾਨੂੰ ਪਤਾ ਲੱਗੀਆਂ ਉਹੀ ਤੁਹਾਨੂੰ ਦੱਸ ਦਿੱਤੀਆਂ ਜੀ। ਕਈਆਂ ਨੇ ਹੁਣ ਇਹਨਾਂ ਗੱਲਾਂ ਦੇ ਉੱਤੇ ਯਕੀਨ ਕਰਨਾ, ਕਈਆਂ ਨੇ ਨਹੀਂ ਕਰਨਾ ਹੈਗਾ ਜੀ। ਪਰ ਇਹ ਤਾਂ ਹਰ ਬੰਦੇ ਦੀ ਆਪਣੀ ਮਰਜ਼ੀ ਹੈ, ਜਿਹਨੇ ਕਰਨਾ ਕਰ ਸਕਦਾ, ਜਿਹਨੇ ਨਹੀਂ ਕਰਨਾ ਉਹ ਨਾ ਵੀ ਕਰੇ ਜੀ। ਹਾਂਜੀ, ਇਹ ਆਪਣੇ ਆਪਣੇ ਫੇਥ ਦੀ ਗੱਲ ਹੈ।
ਹਾਂਜੀ ਹਾਂਜੀ।
ਇਹ ਵੀਡੀਓ ਦੇ ਵਿੱਚ ਦੇਖੋ ਭਾਈ ਉਹਨਾਂ ਨੇ ਬਹੁਤ ਸਹੀ ਗੱਲ ਕਹੀ ਆ, ਕਈਆਂ ਨੇ ਨਹੀਂ ਕਰਨਾ ਹੈਗਾ ਯਕੀਨ ਨਾ। ਅਸੀਂ ਤੁਹਾਨੂੰ ਇੱਕ ਗੱਲ ਦੱਸ ਦਈਏ, ਜਿਹੜੇ ਇੱਥੇ ਲੋਕਲਸ ਰਹਿੰਦੇ ਆ ਨਾ, ਉਹਨਾਂ ਨੂੰ ਇਹ ਚੀਜ਼ ਦਾ ਪਤਾ ਆ, ਉਹਨਾਂ ਨੂੰ ਇਸ ਚੀਜ਼ ਦਾ ਸਾਰਾ ਕੁਝ ਪਤਾ ਕਿ ਇਹ ਗੱਲ ਸੱਚ ਆ ਕਿ ਗੱਲ ਝੂਠ ਆ, ਹਨਾ। ਤੇ ਕਈ ਵੇਲੇ ਕਈ ਲੋਕ ਵੀਡੀਓ ਨੂੰ ਦੇਖ ਕੇ ਇਹ ਗੱਲ ਕਹਿ ਦਿੰਦੇ ਆ, ਲੈ ਕੇ ਬੈਠ ਕੇ ਉਦਾਂ ਹੀ ਇਤਿਹਾਸ ਦਾ ਪਤਾ ਨਹੀਂ ਹੈਗਾ, ਕਿਉਂਕਿ ਇਹ ਗੱਲਾਂ ਜਿਹੜੀਆਂ ਅਸੀਂ ਕਰ ਰਹੇ ਹਾਂ ਇੱਥੇ, ਇਹ ਬਹੁਤ ਪੁਰਾਣੀਆਂ ਜਿਹੜੇ ਕਿੱਸੇ ਜੁੜੇ ਹੋਏ ਆ, ਇਹ ਇੱਥੇ ਦੇ ਬਜ਼ੁਰਗਾਂ ਨੇ ਹੀ ਸਾਨੂੰ ਦੱਸਿਆ ਹੋਇਆ ਆ।
ਹਾਂਜੀ,
ਇਹ ਵੀਡੀਓ ਦੇ ਵਿੱਚ ਕਾਫੀ ਗੱਲਾਂ ਇੱਦਾਂ ਦੀਆਂ ਜਿਹੜੀਆਂ ਲੋਕਾਂ ਨੂੰ ਨਹੀਂ ਪਤਾ ਸੀ ਮੇਰੇ ਖਿਆਲ ਦੇ ਨਾਲ, ਕਿਉਂਕਿ ਮੈਂ ਬਹੁਤ ਭਾਜੀ ਵੀਡੀਓ ਦੇਖੀਆਂ ਸੀਗੀਆਂ, ਇਹ ਚੀਜ਼ ਦਾ ਤਾਂ ਪਤਾ ਸੀਗਾ ਕਿ ਵੀ ਜਗ੍ਹਾ ਹੈ ਉੱਥੇ, ਰੀਜਨ ਕੀ ਸੀ ਬਣਨ ਦਾ ਤੇ ਉਹ ਬੰਦ ਕਿਉਂ ਹੋਈ ਸੀਗੀ, ਤੇ ਹੋਰ ਜਿਹੜੀਆਂ ਚੀਜ਼ਾਂ ਸੀਗੀਆਂ ਉਹ ਵੀ ਅੱਜ ਕਲੀਅਰ ਹੋਈਆਂ।
ਤੁਹਾਡੇ ਚੈਨਲ ਰਾਹੀਂ ਅਸੀਂ ਇੱਕ ਹੋਰ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਇਸ ਸਥਾਨ 'ਤੇ ਲੰਗਰ ਹਾਲ ਅਤੇ ਸਰੋਵਰ ਦੀ ਸੇਵਾ ਅਤੇ ਬਾਕੀ ਵੀ ਇਸ ਸਥਾਨ ਨੂੰ ਸੁੰਦਰ ਬਣਾਉਣ ਦੇ ਲਈ ਅਤੇ ਸੰਗਤ ਦੇ ਸਹਿਯੋਗ ਦੀ ਲੋੜ ਆ, ਕੰਮ ਚੱਲ ਰਹੇ ਆ।
ਤੇ ਸਾਰੀ ਸੰਗਤ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਆਪਣਾ ਸਹਿਯੋਗ ਦਿਓ ਇਸ ਕੰਮ ਦੇ ਵਿੱਚ, ਤਾਂ ਜੋ ਇਹ ਜਲਦੀ ਤੋਂ ਜਲਦੀ ਇਹ ਕੰਮ ਕੰਪਲੀਟ ਕਰਾਇਆ ਜਾ ਸਕੇ। ਤੇ ਇੱਕ ਹੋਰ ਵੀ ਬੇਨਤੀ ਆ ਵੀ ਇੱਥੇ ਕਿਸੇ ਵੀ ਵਿਅਕਤੀ ਨੂੰ ਆਲੇ ਦੁਆਲੇ ਜੇ ਕਿਸੇ ਨੂੰ ਵੀ ਲੰਗਰ ਪ੍ਰਸ਼ਾਦੇ ਦੀ ਲੋੜ ਆ ਤਾਂ ਡੇਲੀ ਇੱਥੇ ਦੁਪਹਿਰ ਦੇ ਟਾਈਮ ਲੰਗਰ ਪ੍ਰਸ਼ਾਦਾ ਮਿਲਦਾ ਹੈ ਜੀ, ਚੱਲਦਾ ਹੈ ਜੀ ਪਰਮਾਤਮਾ ਦੇ ਨਾਮ 'ਤੇ, ਤੇ ਕੋਈ ਵੀ ਵਿਅਕਤੀ ਇੱਥੇ ਆ ਕੇ ਛਕ ਸਕਦਾ ਜੀ।
ਤੁਸੀਂ ਸਾਡੇ ਨਾਲ ਬਹੁਤ ਵਧੀਆ ਜਿਹੜੀਆਂ ਗੱਲਾਂ ਸਾਂਝੀਆਂ ਕੀਤੀਆਂ, ਸਾਨੂੰ ਬਹੁਤ ਵਧੀਆ ਲੱਗਿਆ। ਤੇ ਜੋ ਇੱਥੇ ਜਗ੍ਹਾ ਦਾ ਕੰਮ ਚੱਲਦਾ ਪਿਆ, ਅਸੀਂ ਤੁਹਾਨੂੰ ਵੀਡੀਓ ਦੇ ਵਿੱਚ ਵੀ ਸ਼ਾਰਟ ਦਿਖਾ ਦੇਵਾਂਗੇ। ਚੱਲਦਾ ਪਿਆ, ਲੱਗੇ ਹੋਏ ਆ ਮਿਸਤਰੀ, ਲੱਗੇ ਹੋਏ ਆ, ਸਾਰਾ ਬਣਦਾ ਪਿਆ। ਚਾਰ ਦੀਵਾਰੀ ਜਿਹੜੀ ਹੈਗੀ ਆ ਹੁੰਦੀ ਪਈ ਆ। ਸਾਡੇ ਜਦੋਂ ਅਸੀਂ ਆਉਂਦੇ ਹੁੰਦੇ ਸੀਗੇ, ਮੈਨੂੰ ਕਾਫੀ ਟਾਈਮ ਬਾਅਦ ਆਇਆ, ਤੇ ਉਦੋਂ ਜਿਹੜਾ ਹੈਗਾ ਸੀ ਇੱਥੇ ਉਦੋਂ ਇਸ ਟਾਈਮ ਇੰਨਾ ਕੰਮ ਨਹੀਂ ਚੱਲਦਾ ਪਿਆ ਉਦੋਂ, ਤੇ ਹੁਣ ਚੱਲਦਾ ਪਿਆ। ਤੇ ਤੁਸੀਂ ਭਾਈ ਨੇ ਜਿੱਦਾਂ ਦੱਸਿਆ ਸੇਵਾ ਚੱਲਦੀ ਆ, ਜੇ ਕਿਸੇ ਦੀ ਇੱਛਾ ਹੈਗੀ ਆ, ਦਿਲ ਦੇ ਅੰਦਰ ਜੇ ਕੁਛ ਹੈਗਾ ਆ, ਤੇ ਉਹ ਤੁਸੀਂ ਇੱਥੇ ਆ ਕੇ ਸੇਵਾ ਕਰ ਸਕਦੇ ਆ। ਤੇ ਬਾਕੀ ਅਸੀਂ ਜਿਹੜੀ ਇਹ ਵੀਡੀਓ ਆ ਹੁਣ ਇੱਥੇ ਹੀ ਜਿਹੜੀ ਹੈਗੀ ਆ ਕਲੋਜ਼ ਕਰਦੇ ਆ। ਉਮੀਦ ਆ ਕਿ ਤੁਹਾਨੂੰ ਜਿਹੜੀ ਆ ਸਾਡੀ ਵੀਡੀਓ ਆ ਵਧੀਆ ਲੱਗੀ ਹੋਊਗੀ, ਇਹ ਗੱਲਾਂ ਜਿਹੜੀਆਂ ਵਧੀਆ ਲੱਗੀਆਂ ਹੋਣਗੀਆਂ। ਤੇ ਤੁਸੀਂ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਕਮੈਂਟ ਕਰਕੇ ਦੱਸਿਓ, ਆਪਣੀ ਰਾਏ ਦਿਓ। ਤੇ ਕੁਛ ਇੱਦਾਂ ਦੀਆਂ ਗੱਲਾਂ ਜਿਹੜੀਆਂ ਸਾਡੇ ਤੋਂ ਰਹਿ ਗਈਆਂ ਹੋਣ ਜਾਂ ਤੁਹਾਡੇ ਬਜ਼ੁਰਗਾਂ ਨੇ ਤੁਹਾਨੂੰ ਦੱਸੀਆਂ ਹੋਣ ਇਸ ਜਗ੍ਹਾ ਦੇ ਬਾਰੇ, ਤੁਸੀਂ ਕੁਛ ਵੀ ਸੁਣਿਆ ਹੋਵੇ, ਉਹ ਤੁਸੀਂ ਕਮੈਂਟਾਂ ਦੇ ਵਿੱਚ ਜਿਹੜਾ ਹੈਗਾ ਜ਼ਰੂਰ ਦੱਸਣਾ। ਧੰਨਵਾਦ, ਫਿਰ ਅਗਲੀ ਵੀਡੀਓ ਦੇ ਵਿੱਚ ਮਿਲਾਂਗੇ।